Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 43ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Navdeep Singh Ludhianvi ਉੱਤੇ। ਅੱਜ ਤੁਹਾਨੂੰ ਅਸੀਂ ਸਜਾ ਕੇ ਦਿਖਾਵਾਂਗੇ ਮੋਰਨੀ ਦਸਤਾਰ ਤਿੰਨ ਤਿੰਨ ਦੀਆਂ 6 ਜੋੜੀਆਂ ਵਾਲੀ, ਤੇ ਉੱਪਰਲੇ ਪਾਸੇ ਤੁਹਾਨੂੰ ਕੱਢ ਕੇ ਦਿਖਾਵਾਂਗੇ ਪੰਜ ਪੰਜ ਲੜ ਦੋਨਾਂ ਸਾਈਡਾਂ ਤੇ। ਹੁਣ ਗੱਲ ਕਰਦੇ ਹਾਂ ਦਸਤਾਰ ਦੀ। ਦਸਤਾਰ ਦੀ ਲੈਂਥ ਹੈਗੀ ਆ 8 ਮੀਟਰ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਦਸਤਾਰ ਨੂੰ ਇਸ ਤਰੀਕੇ ਨਾਲ ਵਿਛਾ ਕੇ ਤੁਸੀਂ ਪਾਣੀ ਲਾਣਾ ਦੋਨਾਂ ਸਾਈਡਾਂ ਤੋਂ। ਇਹਦੇ ਨਾਲ ਤੁਹਾਡੀ ਦਸਤਾਰ ਹਰ ਇੱਕ ਹਿੱਸੇ ਤੋਂ ਬਰਾਬਰ ਗਿੱਲੀ ਹੋ ਜਾਂਦੀ ਹੈ। ਫਿਰ ਇੱਕ ਪੱਲਾ ਫੜ ਕੇ ਇੱਕ ਪੱਲਾ ਛੱਡ ਦੇਣਾ ਆ ਤੇ ਫਿਰ ਤੀਜਾ ਪੱਲਾ ਫੜ ਲੈਣਾ ਹੈ। ਦੋਨੋਂ ਪੱਲੇ ਤੁਸੀਂ ਉਂਗਲਾਂ ਤੇ ਲਪੇਟ ਲੈਣੇ ਆ। ਇਹਦੇ ਵਿੱਚੋਂ ਇੱਕ ਪੱਲਾ ਤੁਸੀਂ ਕਿਤੇ ਜਾ ਕੇ ਬੰਨ੍ਹ ਦੇਣਾ ਹੈ ਤੇ ਦੂਜੇ ਨਾਲ ਫੜ ਕੇ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਮੇਰੇ ਵੀਰੋ, ਵੀਡੀਓ ਨੂੰ ਕਿਤੋਂ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦੱਸਣੀਆਂ ਨੇ ਅਸੀਂ ਸਟੈਪ ਬਾਏ ਸਟੈਪ, ਕਿਉਂਕਿ ਪੂਣੀ ਦਾ ਤੇ ਦਸਤਾਰ ਦੇ ਬੇਸ ਦਾ ਬਹੁਤ ਇੰਪੋਰਟੈਂਟ ਰੋਲ ਹੁੰਦਾ ਦਸਤਾਰ ਦੇ ਵਿੱਚ। ਤੇ ਪੂਣੀ ਜਿਹੜੀ ਆ ਅਲੱਗ ਚੌੜੀ ਕਰੀਦੀ ਆ ਹਰ ਇੱਕ ਦਸਤਾਰ ਲਈ, ਇਸ ਲਈ ਮੈਂ ਪੂਣੀ ਦੀ ਵੀਡੀਓ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦਿੰਦਾ ਆ। ਤੇ ਇਸ ਤਰ੍ਹਾਂ ਹੀ ਪੂਰੀ ਵੀਡੀਓ ਦੇਖੋ, ਸਕਿਪ ਨਾ ਕਰਿਓ, ਤੁਹਾਨੂੰ ਸਾਰੀਆਂ ਚੀਜ਼ਾਂ ਪੂਰੀ ਡਿਟੇਲ ਦੇ ਵਿੱਚ ਸਮਝਾਈਆਂ ਜਾਣਗੀਆਂ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ ਜਿਹੜੀਆਂ ਅਸੀਂ ਫਿਊਚਰ ਦੇ ਵਿੱਚ ਅਪਲੋਡ ਕਰਾਂਗੇ। ਤੇ ਤੁਸੀਂ ਦੇਖ ਲਓ, ਖੱਬੇ ਪਾਸੇ ਸਿਲਾਈ ਰੱਖ ਕੇ ਅਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਫੜ ਕੇ ਦਸਤਾਰ ਨੂੰ ਅੰਦਰ ਕਰਨਾ ਹੈ ਤੇ ਪਿੱਛੇ ਜਾਣਾ ਹੈ। ਪੂਣੀ ਜਿਹੜੀ ਆਪਾਂ ਦਸਤਾਰ ਦੇ ਲੜਾਂ 'ਤੇ ਡਿਪੈਂਡ ਕਰਦਾ ਹੁੰਦਾ ਕਿੰਨੀ ਚੌੜੀ ਕਰਨੀ ਹੈ, ਉਸ ਹਿਸਾਬ ਨਾਲ ਅਸੀਂ ਚੌੜੀ ਕਰਦੇ ਹੁੰਦੇ ਹਾਂ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਉੱਪਰਲੇ ਦੋ ਪੱਲੇ ਫੜ ਲੈਣੇ ਨੇ, ਕੋਈ ਵੀ ਦੇਖ ਲੈਣਾ ਹੈ ਕਿ ਜਿੰਨੀ ਕੁ ਚੌੜੀ ਪੂਣੀ ਤੁਹਾਨੂੰ ਚਾਹੀਦੀ ਹੈ ਉਨੀ ਹੈ। ਫਿਰ ਉਹੀ ਪੱਲੇ ਫੜਦੇ ਹੋ ਅੱਗੇ ਨੂੰ ਜਾਣਾ ਤੇ ਦੇਖ ਲੈਣਾ ਸੈਂਟਰ 'ਚ ਪਹੁੰਚ ਗਏ ਕਿ 1.75 ਇੰਚ ਚੌੜੀ ਪੂਣੀ ਹੈਗੀ ਹੈ ਤੁਹਾਡੀ। ਇਹਦੇ ਨਾਲ ਕੀ ਹੋਏਗਾ, ਤੁਹਾਡੀ ਪੂਣੀ ਹੈ ਜਿਹੜੀ ਇਹ ਨਾਲ ਤੁਸੀਂ 3 ਜਾਂ 4 ਲੜ ਬਣਾ ਸਕਦੇ ਹੋ। ਉਹੀ ਲੜ ਅੱਗੇ ਨੂੰ ਫੜਦੇ ਜਾਓਗੇ ਤਾਂ ਤੁਹਾਡੀ ਪੂਣੀ ਹੈ ਜਿਹੜੀ ਬਰਾਬਰ ਹੋ ਜਾਵੇਗੀ। ਇਸ ਪੂਣੀ ਨਾਲ ਤੁਸੀਂ ਤਿੰਨ ਤਿੰਨ ਜਾਂ ਚਾਰ ਚਾਰ ਪੇਚਾਂ ਵਾਲੀ ਦਸਤਾਰ ਆਸਾਨੀ ਨਾਲ ਸਜਾ ਸਕਦੇ ਹੋ। ਹੁਣ ਤੁਹਾਨੂੰ ਅਸੀਂ ਬੇਸ ਤਿਆਰ ਕਰਕੇ ਦਿਖਾਉਣਾ ਹੈ। ਕੱਲਾ ਜੂੜਾ ਸਾਹਿਬ ਕਰਨਾ ਹੈ, ਉੱਪਰ ਨਾਲ ਕੰਘਾ ਸਾਹਿਬ ਨੂੰ ਰੱਖ ਕੇ ਤੁਸੀਂ ਬੇਸ ਤਿਆਰ ਕਰ ਲੈਣਾ ਹੈ। ਸਾਰੀਆਂ ਮੋਰਨੀਆਂ ਦਸਤਾਰਾਂ ਲਈ ਅਸੀਂ ਇਸੇ ਤਰੀਕੇ ਨਾਲ ਬੇਸ ਸਜਾਉਂਦੇ ਹਾਂ। ਅਸੀਂ ਚਾਹੀਏ ਤਾਂ ਬੇਸ ਦੀ ਵੀਡੀਓ ਵਿੱਚ ਨਾ ਦਈਏ, ਬਟ ਤੁਹਾਨੂੰ ਕੋਈ ਚੀਜ਼ ਰਹਿ ਨਾ ਜਾਵੇ ਇਸ ਲਈ ਬੇਸ ਦੀ ਵੀਡੀਓ ਵੀ ਆਪਾਂ ਇਨਕਲੂਡ ਕਰਦੇ ਹੁੰਦੇ ਹਾਂ ਹਮੇਸ਼ਾ। ਤੇ ਪੂਣੀ ਅਤੇ ਬੇਸ ਨੂੰ ਪੂਰੀ ਡਿਟੇਲ ਨਾਲ ਸਮਝਾਇਆ ਜਾਂਦਾ ਹੈ ਤੇ ਦਸਤਾਰ ਨੂੰ ਵੀ, ਤਾਂ ਜੋ ਤੁਸੀਂ ਵੀ ਬੜੀ ਆਸਾਨੀ ਨਾਲ ਸਜਾ ਸਕੋ। ਤੇ ਮੇਰੇ ਵੀਰੋ, ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਹਰ ਇੱਕ ਹਿੱਸੇ ਤੋਂ, ਤੇ ਬੇਸ ਤੁਹਾਡਾ ਜ਼ਿਆਦਾ ਟਾਈਟ ਨਹੀਂ ਹੋਣਾ ਚਾਹੀਦਾ, ਇੰਨਾ ਕੁ ਹੋਵੇ ਕਿ ਜਿੰਨਾ ਤੁਹਾਡਾ ਸਿਰ ਦਰਦ ਨਾ ਹੋਵੇ ਬਾਅਦ ਦੇ ਵਿੱਚ। ਇੱਕ ਪੱਲੇ ਨੂੰ ਘੁਮਾ ਕੇ ਫਿਰ ਦੋਨਾਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਅੰਦਰ ਨੂੰ ਇੱਦਾਂ ਤੁਸੀਂ ਪੱਲਾ ਲਗਾ ਲੈਣਾ ਹੈ। ਇੱਕ ਲੜ ਜਿਹਾ ਫੜ ਕੇ ਇੱਦਾਂ ਪਿੰਚ ਕਰਕੇ ਕੰਨ ਦੇ ਉੱਪਰੋਂ ਜੀ ਖਿੱਚ ਕੇ ਇਸ ਪੱਲੇ ਨੂੰ ਲਾ ਦੇਣਾ ਹੈ। ਇਹਦੇ ਨਾਲ ਤੁਹਾਡਾ ਜਿਹੜਾ ਕੰਨ ਆ ਥੋੜ੍ਹਾ ਦੱਬਿਆ ਜਾਊਗਾ ਤੇ ਦਸਤਾਰ ਦੇ ਵਿੱਚੋਂ ਬਾਹਰ ਨਹੀਂ ਦਿਖੂਗਾ। ਬਾਕੀ ਪਾਸੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਹੁਣ ਤੁਹਾਡਾ ਬੇਸ ਤਿਆਰ ਹੈ। ਇਹਦੇ ਉੱਪਰ ਵੀ ਤੁਸੀਂ 50 ਸਜਾ ਸਕਦੇ ਹੋ ਕੋਈ ਵੀ ਮੈਚਿੰਗ ਦੀ, ਜਾਂ ਜਿਹੜੀ ਵੀ ਤੁਹਾਨੂੰ 50 ਵਧੀਆ ਲੱਗਦੀ ਹੈ ਉਹ। ਤੇ ਹੁਣ ਮੇਰੇ ਵੀਡੀਓ ਤੁਸੀਂ ਦੋਨਾਂ ਸਾਈਡਾਂ ਤੋਂ ਅੰਦਰ ਕਰਨ ਤੋਂ ਬਾਅਦ 'ਚੋਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਇਹਦੇ ਵਿੱਚ ਤੁਸੀਂ ਲੜ ਥੋੜ੍ਹੇ ਅਲੱਗ-ਅਲੱਗ ਟਾਈਪ ਨਾਲ ਬਣਾਉਣੇ ਆ, ਜਿੱਦਾਂ ਪਹਿਲੇ ਦੋ ਲੜਾਂ ਦੇ ਤਿੰਨ ਲੜ ਬਣਾਉਣੇ ਆ, ਅਗਲੇ ਦੋ ਲੜਾਂ ਦੇ ਚਾਰ ਚਾਰ ਲੜ ਬਣਾਉਣੇ ਆ। ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕਰਨਾ ਉੱਪਰ ਤੇ ਥੱਲੇ।
ਹੁਣ ਤੁਸੀਂ ਦੇਖ ਲਓ, ਪਹਿਲਾ ਪੱਲਾ ਅਸੀਂ ਚੰਗੀ ਤਰ੍ਹਾਂ ਖੋਲ੍ਹ ਲਿਆ। ਖੋਲ੍ਹ ਕੇ ਇੱਕ ਪੱਲੇ ਨੂੰ ਅੰਦਰ ਫੋਲਡ ਕਰਾਂਗੇ। ਇਹ ਸਿੰਗਲ ਪੱਲਾ ਹੈ ਇਕੱਲਾ ਜਿਹਨੂੰ ਆਪਾਂ ਅੰਦਰ ਫੋਲਡ ਕੀਤਾ। ਇੱਕ ਲੜ ਬਣ ਗਿਆ, ਆ ਦੂਜਾ, ਆ ਤੀਜਾ। ਤਿੰਨੋਂ ਲੜ ਤੁਸੀਂ ਇੱਕੋ ਜਗ੍ਹਾ ਤੇ ਫੜ ਕੇ ਰੱਖਣੇ ਆ ਤੇ ਜਿਹੜੀ ਸੱਜੀ ਅੱਖ ਦਾ ਭਰਵੱਟਾ ਜਿੱਥੋਂ ਸ਼ੁਰੂ ਹੁੰਦਾ ਹੈ ਉੱਥੇ ਤੁਸੀਂ ਲੜ ਰੱਖਣੇ ਆ ਸਾਰੇ, ਉੱਥੇ ਵੀ ਬਣਾਉਣੀ ਆ। ਤਿੰਨੋਂ ਪੇਚ ਤੁਹਾਡੇ ਬਰਾਬਰ ਮੋਟੇ ਹੋਣ, ਕੋਈ ਵੀ ਮੋਟਾ ਪਤਲਾ ਨਾ ਰਹਿ ਜਾਵੇ ਪੇਚ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਉੱਪਰੋਂ ਜੀ ਲੜ ਨੂੰ ਫੋਲਡ ਕਰਦੇ ਹੋਏ ਇਸ ਤਰੀਕੇ ਨਾਲ ਦੇਖ ਲੈਣਾ, ਪੇਚਾਂ ਦੇ ਵਿੱਚ ਜ਼ਿਆਦਾ ਸਪੇਸ ਨਹੀਂ ਰੱਖਣੀ। ਜਦੋਂ ਅਸੀਂ ਬਾਅਦ ਦੇ ਵਿੱਚ ਸਿਲਾਈ ਫੇਰਾਂਗੇ ਤਾਂ ਪੇਚਾਂ ਦੀ ਸਪੇਸ ਆ ਜਿਹੜੀ ਉਹ ਆਪਣੇ ਆਪ ਵੱਧ ਜੂਗੀ। ਤੇ ਇਸ ਤਰੀਕੇ ਨਾਲ ਤੁਸੀਂ ਡੁੰਗ ਨੂੰ ਵੀ ਸਹੀ ਤਰੀਕੇ ਨਾਲ ਭਰਦੇ ਹੋਏ ਪਿੱਛੇ ਤੱਕ ਇਸ ਪੱਲੇ ਨੂੰ ਲਾ ਦੇਣਾ ਆ। ਲੜ ਨਾ ਤਾਂ ਤੁਹਾਡਾ ਜ਼ਿਆਦਾ ਮੋਟਾ ਹੋਣਾ ਚਾਹੀਦਾ, ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ। ਪਤਲੇ ਲੜ ਦੇ ਵਿੱਚ ਵੱਟ ਪੈਣਗੇ ਤੇ ਮੋਟਾ ਲੜ ਆ ਜਿਹੜਾ ਉਹ ਜ਼ਿਆਦਾ ਵਧੀਆ ਨਹੀਂ ਲੱਗੂਗਾ। ਹੁਣ ਸੱਜੇ ਪਾਸੇ ਦੇਖੋ, ਅਸੀਂ ਇਕੱਲਾ ਸਿੰਗਲ ਪੱਲਾ ਨੀਚੇ ਨੂੰ ਖੋਲ੍ਹਿਆ, ਅੰਦਰਲੇ ਪੱਲੇ ਨੂੰ ਉੱਪਰ ਫੋਲਡ ਕਰਤਾ ਹੋਇਆ, ਕਿਉਂਕਿ ਖੱਬੇ ਪਾਸੇ ਵੀ ਅਸੀਂ ਪੰਜ ਪੰਜ ਲੜ ਕੱਢਣੇ ਨੇ। ਇਸ ਤਰੀਕੇ ਨਾਲ ਤੁਸੀਂ ਲੜ ਨੂੰ ਲਾ ਲੈਣਾ ਤੇ ਅੰਦਰਲੇ ਪੱਲੇ ਨੂੰ ਦੇਖੋ ਆਪਾਂ ਉੱਪਰ ਨੂੰ ਚੱਕਤਾ ਹੋਇਆ। ਇਹਨੂੰ ਇੱਦਾਂ ਸੈੱਟ ਕਰਦੇ ਹੋਏ ਤੁਸੀਂ ਪਹਿਲਾਂ ਇਕੱਲੇ ਉੱਪਰਲੇ ਸਿੰਗਲ ਪੱਲੇ ਦਾ ਇੱਕ ਲੜ ਬਣਾਉਣਾ ਆ, ਇਹਨੂੰ ਚੰਗੀ ਤਰ੍ਹਾਂ ਨੀਚੇ ਤੱਕ ਸਾਫ਼ ਕਰਨਾ ਆ, ਫਿਰ ਨੀਚੇ ਜੀ ਦੋ ਲੜ ਹੋਰ ਬਣਾਉਣੇ ਆ। ਇਹਨਾਂ ਨੂੰ ਇੱਕੋ ਜਗ੍ਹਾ ਤੇ ਹੀ ਪਿੰਚ ਕਰਨਾ ਹੈ। ਪਹਿਲਾਂ ਇਕੱਠੇ ਫੜ ਲੈਣੇ ਆ, ਫਿਰ ਇੱਕੋ ਜਗ੍ਹਾ ਤੇ ਰੱਖਣਾ, ਫਿਰ ਉੱਪਰੋਂ ਜੀ ਫੋਲਡ ਕਰਨਾ ਆ। ਦੇਖ ਲੈਣਾ ਇੱਕੋ ਨੁੱਕਰ ਤੇ ਬਣਨ, ਜਿੱਥੇ ਸਾਡੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੋ ਰਿਹਾ ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਇਹਦੇ ਵੀ ਤਿੰਨ ਲੜ ਬਣਾਏ ਆ। ਇਹਨਾਂ ਤਿੰਨਾਂ ਲੜਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਾਫ਼ ਕਰਨਾ ਆ। ਤਿੰਨੋਂ ਲੜ ਬਰਾਬਰ ਮੋਟੇ ਹੋਣ ਤੇ ਪਿੱਛੇ ਤੱਕ ਸਾਫ਼ ਹੋ ਜਾਣ ਤੇ ਪੇਚਾਂ ਦੇ ਵਿਚਲੀ ਵਿੱਥ ਆ ਜਿਹੜੀ ਉਹ ਵੀ ਬਰਾਬਰ ਹੋਣੀ ਚਾਹੀਦੀ ਆ। ਨੀਚੇ ਨੂੰ ਖਿੱਚ ਕੇ ਤੁਸੀਂ ਪੇਚ ਸਾਫ਼ ਕਰਨੇ ਆ ਤੇ ਉੱਪਰਲੇ ਪਾਸਿਓਂ ਪੱਲਾ ਖੋਲ੍ਹ ਲੈਣਾ ਆ। ਖੋਲ੍ਹ ਕੇ ਤਿੰਨੋਂ ਲੜ ਬਰਾਬਰ ਫੜ ਲੈਣੇ ਆ। ਦੇਖੋ ਜਿਹੜੇ ਮੋਹਰਲੇ ਹਿੱਸੇ ਤੋਂ ਲੜ ਨੀਚੇ ਆ, ਇਹਨਾਂ ਨੂੰ ਇੱਕ ਜਗ੍ਹਾ ਤੇ ਪਿੰਚ ਕਰਨਾ ਆ। ਪਿੰਚ ਕਰਕੇ ਖੱਬੇ ਹੱਥ ਨਾਲ ਲੜ ਨੂੰ ਖਿੱਚ ਕੇ ਲਾਣਾ ਹੈ ਇਸ ਜਗ੍ਹਾ ਤੇ। ਲੜ ਤੁਹਾਡਾ ਗੋਲਾਈ ਦੇ ਵਿੱਚ ਨਾ ਹੋਵੇ, ਸਿੱਧਾ ਹੋਵੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਪਹਿਲਾਂ ਤਾਂ ਇਸ ਲੜ ਨੂੰ ਚੰਗੀ ਤਰ੍ਹਾਂ ਲਾ ਲਿਓ। ਲਾਉਣ ਤੋਂ ਬਾਅਦ 'ਚ ਤੁਹਾਨੂੰ ਇਹ ਲੜ ਉੱਪਰ ਤੱਕ ਖੋਲ੍ਹ ਕੇ ਦਿਖਾਣਾ ਹੈ ਅਸੀਂ, ਪਲੱਸ ਮੋਹਰਲੇ ਹਿੱਸੇ ਤੋਂ ਲੜ ਉੱਪਰ ਨੂੰ ਵੀ ਚੱਕਣਾ ਆ, ਕਿਉਂਕਿ ਲੜ ਹਾਲੇ ਨੀਚੇ ਨੂੰ ਡਿੱਗਦਾ ਹੋਇਆ ਨਜ਼ਰ ਆ ਰਿਹਾ ਨਾ ਤੁਹਾਨੂੰ। ਪਿੱਛੇ ਤੱਕ ਤਿੰਨੋਂ ਲੜ ਸਾਫ਼ ਕਰਕੇ ਇਹਨੂੰ ਪਿੰਚ ਕਰ ਦੇਣਾ ਹੈ ਤੇ ਇਸ ਲੜ ਨੂੰ ਫੜ ਕੇ ਤੁਸੀਂ ਸੱਜਾ ਹੱਥ ਉੱਪਰ ਰੱਖ ਕੇ ਖੱਬੇ ਹੱਥ ਨਾਲ ਇਸ ਲੜ ਨੂੰ ਖੋਲ੍ਹਣਾ ਹੈ, ਕਿਉਂਕਿ ਉੱਪਰਲੇ ਪਾਸੇ ਵੀ ਅਸੀਂ ਪੰਜ ਪੰਜ ਲੜ ਦਿਖਾਣੇ ਆ। ਇਸ ਲੜ ਨੂੰ ਮੋਟਾ ਹੋਣਾ ਜ਼ਰੂਰੀ ਹੈ ਉੱਪਰੋਂ। ਤੇ ਚੰਗੀ ਤਰ੍ਹਾਂ ਦੇਖ ਲੈਣਾ ਲੜ ਖਿਸਕੇ ਵੀ ਨਾ। ਸਿਲਾਈ ਨਾਲ ਅਸੀਂ ਇਹਨਾਂ ਸਾਰੇ ਪੇਚਾਂ ਨੂੰ ਬਰਾਬਰ ਕਰਨਾ ਮੋਹਰਲੇ ਹਿੱਸੇ ਤੋਂ ਤੇ ਇੱਕ ਇੱਕ ਕਰਕੇ ਮੋਹਰਲੀ ਚੁੰਝ ਤੇ ਜਿੱਥੇ ਅਸੀਂ ਬਣਾਉਣੀ ਨਾ, ਜਿੱਥੇ ਚੁੰਝ ਬਣਾਉਣੀ ਹੈ ਉੱਥੇ ਇਹਨਾਂ ਨੂੰ ਬਰਾਬਰ ਕਰ ਦੇਣਾ ਹੈ। ਇੱਕ ਨੁੱਕਰ ਜਿਹੀ ਬਣਾ ਲੈਣੀ ਹੈ ਤੇ ਹੋ ਸਕੇ ਇੱਥੇ ਇੱਕ ਪਿੰਨ ਵੀ ਲਗਾ ਸਕਦੇ ਹੋ। ਜੇ ਇਹਨੂੰ ਐਦਾਂ ਵੀ ਛੱਡ ਦੋਗੇ ਸਹੀ ਕਰਕੇ ਤਾਂ ਕੋਈ ਇੱਥੇ ਹਿੱਲੂਗਾ ਨਹੀਂ, ਕਿਉਂਕਿ ਅਗਲੇ ਲੜਾਂ ਦੇ ਨੀਚੇ ਇਹ ਦੱਬਿਆ ਜਾਊਗਾ। ਬਟ ਪਿੰਨ ਲਗਾਉਣ ਨਾਲ ਇੱਕ ਤਰ੍ਹਾਂ ਸਿਕਿਉਰ ਹੋ ਜਾਂਦਾ। ਪਿੰਨ ਮੈਂ ਤੁਹਾਡੇ ਲਈ ਤੁਹਾਨੂੰ ਲਗਾ ਕੇ ਦਿਖਾ ਰਿਹਾ, ਜੇ ਤੁਹਾਨੂੰ ਲੱਗੇ ਤੁਹਾਡੇ ਕੋਲੋਂ ਸਹੀ ਨਹੀਂ ਹੋ ਰਿਹਾ ਤਾਂ ਇੱਥੇ ਤੁਸੀਂ ਇੱਕ ਪਿੰਨ ਲਾ ਸਕਦੇ ਹੋ। ਮੈਂ ਪਹਿਲੀਆਂ ਆਪਣੀਆਂ ਵੀਡੀਓ ਦੇ ਵਿੱਚ ਲਗਾ ਕੇ ਦਿਖਾਉਂਦਾ ਹੁੰਦਾ ਸੀਗਾ ਪੁਰਾਣੀਆਂ ਵੀਡੀਓ 'ਚ, ਬਟ ਨਵੀਆਂ ਵੀਡੀਓ 'ਚ ਨਹੀਂ ਲਗਾਉਂਦਾ। ਤੇ ਹੁਣ ਮੈਂ ਤੁਹਾਨੂੰ ਇਸ ਲਈ ਲਗਾ ਕੇ ਦਿਖਾ ਰਿਹਾ ਤਾਂ ਜੋ ਤੁਹਾਨੂੰ ਸਮਝ ਆ ਜਾਵੇ। ਤਾਂ ਇੱਥੇ ਤੁਸੀਂ ਇੱਕ ਪਿੰਨ ਲਗਾ ਸਕਦੇ ਹੋ ਜੇ ਤੁਹਾਡੇ ਕੋਲ ਲੜ ਨਾ ਟਿਕਣ। ਤੇ ਤਿੰਨਾਂ ਲੜਾਂ ਨੂੰ ਪਿੱਛੇ ਤੱਕ ਸਾਫ਼ ਕਰਦੇ ਹੋਏ ਤੁਸੀਂ ਇਸ ਪੱਲੇ ਨੂੰ ਲਗਾਉਣਾ ਹੈ।
ਹੁਣ ਤੁਸੀਂ ਦੋਨੋਂ ਪੱਲੇ ਬਰਾਬਰ ਕਰਨੇ ਆ, ਚੰਗੀ ਤਰ੍ਹਾਂ ਦੇਖ ਲਿਓ ਪੂਣੀ ਖੁੱਲੇ ਨਾ ਸਾਡੀ। ਦੋਨੋਂ ਪੱਲੇ ਨਿਚਲੇ ਹਿੱਸੇ ਤੋਂ ਬਰਾਬਰ ਫੜ ਕੇ ਪਿੱਛੋਂ ਦੀ ਪਿੰਚ ਕਰਕੇ ਇਸ ਲੜ ਨੂੰ ਪਹਿਲੇ ਲਾਏ ਲੜ ਦੇ ਨਾਲ ਬਰਾਬਰ ਰੱਖ ਦੇਣਾ ਆ। ਦੇਖਣਾ ਆ ਕਿ ਇਹ ਲੜ ਜ਼ਿਆਦਾ ਮੋਟਾ ਨਾ ਹੋਵੇ ਉੱਪਰਲੇ ਹਿੱਸੇ ਤੋਂ, ਇੱਥੋਂ ਹੀ ਲੜ ਨੂੰ ਇਕੱਠਾ ਕਰ ਦੇਣਾ ਉੱਪਰ। ਕੰਨ ਦੇ ਉੱਪਰੋਂ ਮੋਟਾ ਕੱਪੜਾ ਖਿੱਚ ਕੇ ਕੰਨ ਤੋਂ ਉੱਤੇ ਕਰ ਦੇਣਾ ਆ ਤੇ ਉੱਪਰਲੇ ਪਾਸੋਂ ਲੜ ਨੂੰ ਮੋਟਾ ਕਰਦੇ ਹੋਏ ਇਹਨਾਂ ਦੋਨਾਂ ਪੱਲਿਆਂ ਦੇ ਹੁਣ ਤੁਸੀਂ ਲੜ ਬਣਾਉਣੇ ਆ। ਹੁਣ ਤੁਹਾਡੇ ਦੋਨੋਂ ਪੱਲੇ ਬਰਾਬਰ ਨੇ, ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖਿਓ। ਪਹਿਲਾ ਲੜ ਬਣਾਇਆ, ਫਿਰ ਅਸੀਂ ਦੂਜਾ ਲੜ ਬਣਾਇਆ, ਫਿਰ ਅਸੀਂ ਤੀਜਾ, ਫਿਰ ਹੁਣ ਚੌਥਾ। ਹੁਣ ਦੇਖੋ ਅਸੀਂ ਕੀ ਕਰਨਾ ਹੈ, ਇਸ ਲੜ ਦੇ ਅਸੀਂ ਚਾਰ ਲੜ ਬਣਾਏ ਆ। ਚਾਰ ਲੜ ਇਸ ਲਈ ਬਣਾਏ ਆ, ਇੱਕ ਲੜ ਨੂੰ ਅਸੀਂ ਉੱਪਰ ਛੱਡ ਦੇਣਾ ਆ, ਤਿੰਨ ਲੜ ਨੀਚੇ ਇਕੱਠੇ ਕਰ ਦੇਣੇ ਆ। ਇਹ ਤੁਹਾਨੂੰ ਅੱਗੇ ਜਦੋਂ ਲੜ ਬਣਾਵਾਂਗੇ ਨਾ, ਉਦੋਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਸ ਪੋਰਸ਼ਨ ਦੇ ਵਿੱਚ ਲੜ ਬਣਾਇਆ। ਇੱਕ ਰੇਸ਼ੋ ਦੇ ਹਿਸਾਬ ਨਾਲ ਲੜ ਬਣਾ ਲਏ ਕਿ ਕਿਹੜੇ ਲੜ ਦੇ ਸਾਨੂੰ ਕਿੰਨੇ ਲੜ ਬਣਾਉਣੇ ਚਾਹੀਦੇ ਆ ਕਿ ਸਾਡੇ ਤਿੰਨ ਤਿੰਨ ਦੀਆਂ 6 ਜੋੜੀਆਂ ਹੋ ਜਾਣ, ਕਿਉਂਕਿ ਆਖਰੀ ਲੜ ਦੇ ਤਾਂ ਤਿੰਨ ਲੜ ਬਣਾਉਣੇ ਨਹੀਂ ਆਪਾਂ, ਆਖਰੀ ਲੜ ਦਾ ਇੱਕੋ ਲੜ ਹੀ ਬਣਾਉਣਾ ਆ। ਇਸੇ ਲਈ ਅਸੀਂ ਇਹਨਾਂ ਲੜਾਂ ਦੇ ਵਿੱਚੋਂ ਲੜ ਕੱਢ ਲੈਣੇ ਆ ਐਕਸਟਰਾ, ਜਿਹੜੇ ਉੱਪਰ ਜਾ ਕੇ ਬਾਅਦ 'ਚ ਐਡਜਸਟ ਹੋ ਜਾਣ। ਦੇਖੋ ਨਿਚਲੇ ਹਿੱਸੇ ਤੋਂ ਤਿੰਨ ਲੜ ਜਿਹੜੇ ਨੇ ਉਹ ਲੜਾਂ 'ਚ ਵਿੱਥ ਭਾਵੇਂ ਘੱਟ ਚੱਲ ਜੂਗੀ, ਉੱਪਰਲੇ ਚੌਥੇ ਲੜ 'ਚ ਵਿੱਥ ਜ਼ਿਆਦਾ ਹੋਣੀ ਚਾਹੀਦੀ ਹੈ ਤੁਹਾਡੀ। ਤੇ ਸਿਲਾਈ ਨਾਲ ਸਾਰੇ ਲੜ ਤੁਸੀਂ ਇੱਕ ਜਗ੍ਹਾ 'ਤੇ ਬਰਾਬਰ ਕੱਢ ਲੈਣੇ ਆ। ਨਿਚਲੇ ਤਿੰਨ ਪੇਚ ਨੇ ਜਿਹੜੇ ਉਹਨਾਂ ਨੂੰ ਅਲੱਗ ਖਿੱਚ ਲੈਣਾ ਥੱਲੇ, ਤੇ ਜਿਹੜਾ ਉੱਪਰਲਾ ਚੌਥਾ ਪੇਚ ਆ ਉਹਨੂੰ ਅਲੱਗ ਕਰ ਦੇਣਾ ਹੈ, ਕਿਉਂਕਿ ਇਹ ਅਗਲੇ ਲੜ ਦੇ ਵਿੱਚ ਜਾ ਕੇ ਐਡਜਸਟ ਹੋਣਾ ਆ, ਕਿਉਂਕਿ ਉਹਦੇ ਵਿੱਚੋਂ ਆਪਾਂ ਜਿਹੜੇ ਚਾਰ ਲੜ ਬਣਾਵਾਂਗੇ, ਦੋ ਲੜ ਨੀਚੇ ਛੱਡ ਦੇਣੇ ਇਹਦੇ ਨਾਲ ਤੇ ਦੋ ਲੜ ਉੱਪਰ ਕਰ ਦੇਣੇ ਆ। ਉਹ ਇੱਕ ਇੱਕ ਕਰਕੇ ਨਿਚਲੇ ਤਿੰਨ ਪੇਚਾਂ ਨੂੰ ਤੁਸੀਂ ਚੰਗੀ ਤਰ੍ਹਾਂ ਮੋਟੇ ਕਰਨਾ ਹੈ, ਬਰਾਬਰ ਹੋਣ, ਪਿੱਛੇ ਤੱਕ ਸਾਫ਼ ਕਰਨਾ ਆ। ਇਹਨਾਂ ਦੇ ਵਿੱਚ ਜਿਹੜੀ ਸਪੇਸ ਆ ਉਹ ਵੀ ਬਰਾਬਰ ਰੱਖਣੀ ਆ, ਲੜ ਕੋਈ ਮੋਟਾ ਪਤਲਾ ਨਾ ਦਿਖੇ ਨਾ ਤਿੰਨਾਂ ਚੋਂ, ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਆ। ਸਿਲਾਈ ਨਾਲ ਤੁਸੀਂ ਚੌਥਾ ਲੜ ਬਣਾਇਆ ਜਿਹੜਾ ਉਹਨੂੰ ਉੱਪਰ ਤੱਕ ਖੋਲ ਦੇਣਾ ਹੈ, ਕਿਉਂਕਿ ਉਹਨੇ ਉੱਪਰਲੇ ਲੜ ਦੇ ਵਿੱਚ ਜਾ ਕੇ ਐਡਜਸਟ ਹੋਣਾ ਆ। ਪਿੱਛੇ ਤੱਕ ਦੋਨਾਂ ਪੇਚਾਂ ਨੂੰ ਤੁਸੀਂ ਸਹੀ ਕਰਦੇ ਹੋਏ ਇਸ ਤਰੀਕੇ ਨਾਲ ਲਾ ਦੇਣਾ ਆ। ਦੋ ਪੇਚ ਮੈਂ ਇਸ ਲਈ ਕਹਿ ਰਿਹਾ ਆ, ਨਿਚਲੀ ਤਿੰਨ ਦੀ ਜੋੜੀ ਨੂੰ ਮੈਂ ਇੱਕ ਪੇਚ ਮੰਨ ਲਿਆ ਤੇ ਉੱਪਰਲਾ ਚੌਥਾ ਲੜ ਨੂੰ ਮੈਂ ਇੱਕ ਪੇਚ ਮੰਨ ਲਿਆ। ਹੁਣ ਤੁਸੀਂ ਕੀ ਕਰਨਾ ਹੈ, ਪਿੱਛੋਂ ਜੀ ਪਿੰਚ ਕਰਨ ਤੋਂ ਬਾਅਦ ਦੋਨੋਂ ਪੱਲੇ ਫਿਰ ਬਰਾਬਰ ਕਰਨੇ ਆ। ਇਹਦੇ ਵਿੱਚ ਵੀ ਤੁਸੀਂ ਪਿੱਛੇ ਫੜ ਕੇ ਇਸ ਤਰੀਕੇ ਨਾਲ ਫੋਲਡ ਕਰਕੇ ਪਿੱਛੋਂ ਲੜ ਨੂੰ ਰੱਖ ਦੇਣਾ ਆ। ਰੱਖ ਕੇ ਆਹ ਜਿਹੜਾ ਲੜ ਇੰਨਾ ਜ਼ਿਆਦਾ ਚੌੜਾ ਖੁੱਲ ਗਿਆ, ਇਹਨੂੰ ਇੱਥੇ ਇਕੱਠਾ ਕਰ ਦੇਣਾ ਆ। ਹਮੇਸ਼ਾ ਧਿਆਨ ਰੱਖੋ ਕੰਨ ਦੇ ਉੱਤੇ ਕਦੀ ਵੀ ਜ਼ਿਆਦਾ ਕੱਪੜਾ ਇਕੱਠਾ ਨਾ ਕਰੋ। ਕੰਨ ਦੇ ਉੱਪਰ ਇਕੱਲਾ ਸਿੰਗਲ ਜਾਂ ਦੋਹਰਾ ਕੱਪੜਾ ਆਉਣਾ ਚਾਹੀਦਾ, ਜਿਹੜਾ ਕੰਨ ਦੇ ਉੱਤੋਂ ਖਿੱਚ ਕੇ ਅਸੀਂ ਲਾ ਦਈਏ। ਇਸ ਲੜ ਨੂੰ ਵੀ ਤੁਸੀਂ ਉੱਪਰੋਂ ਫੋਲਡ ਕਰਕੇ ਚੰਗੀ ਤਰ੍ਹਾਂ ਖੋਲ੍ਹਣਾ ਹੈ। ਇਹਦੇ ਵੀ ਤੁਸੀਂ ਚਾਰ ਲੜ ਬਣਾਉਣੇ ਆ। ਪਹਿਲਾਂ ਦੋ ਲੜ ਬਣਾ ਲਿਓ ਜਿਨ੍ਹਾਂ ਵਿੱਚ ਸਪੇਸ ਅੰਦਰਲੀ ਜਿਹੜੀ ਸਪੇਸ ਆ ਉਹ ਘੱਟ ਚੱਲ ਸਕਦੀ ਆ। ਆਹ ਦੇਖੋ ਦੋ ਲੜ ਬਣਾਵਾਂਗਾ, ਬੜੇ ਨੇੜੇ ਨੇੜੇ ਬਣਾਵਾਂਗਾ ਮੈਂ। ਹੁਣ ਜਿਹੜਾ ਤੀਜਾ ਲੜ ਬਣਾਇਆ ਦੇਖੋ ਮੈਂ ਕਿੰਨੀ ਦੂਰੋਂ ਫੜ ਰਿਹਾ, ਤੇ ਚੌਥਾ ਲੜ ਉਹ ਤੀਜੇ ਲੜ ਦੇ ਨੇੜੋਂ ਫੜ ਲਿਆ ਮੈਂ, ਕਿਉਂਕਿ ਆਪਾਂ ਦੋ ਲੜ ਉੱਪਰ ਛੱਡਣੇ ਆ, ਦੋ ਲੜ ਨੀਚੇ ਛੱਡਣੇ ਆ, ਕਿਉਂਕਿ ਇਹਨਾਂ ਦੇ ਵਿੱਚ ਜ਼ਿਆਦਾ ਸਪੇਸ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾ ਖੋਲ੍ਹ ਕੇ ਰੱਖਣਾ ਹੈ ਅਸੀਂ। ਤੇ ਹੁਣ ਇਹਨਾਂ ਚੋਂ ਨੀਚੇ ਵਾਲੇ ਦੋ ਲੜ ਤੁਸੀਂ ਜਿਹੜਾ ਪਹਿਲਾਂ ਇੱਕ ਸਿੰਗਲ ਲੜ ਛੱਡਿਆ ਉਹਨਾਂ ਦੇ ਨਾਲ ਬਣਾ ਕੇ ਰੱਖ ਦੇਣਾ ਹੈ। ਉੱਪਰਲੇ ਦੋ ਲੜ ਤੁਸੀਂ ਐਜ਼ it is ਉੱਤੇ ਛੱਡ ਦੇਣੇ ਆ। ਇਹਨਾਂ ਦੋ ਦੋ ਜੋੜੀਆਂ ਨੂੰ ਅਲੱਗ ਕਰਦੇ ਹੋਏ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਤੇ ਤਿੰਨੋਂ ਜਿਹੜੇ ਪੇਚ ਨਿਚਲੇ ਨੇ ਉਹਨਾਂ ਨੂੰ ਬਰਾਬਰ ਮੋਟੇ ਕਰਨਾ ਹੈ। ਉੱਪਰੋਂ ਵੀ ਇਸ ਲੜ ਨੂੰ ਖੋਲਾਂਗੇ ਕਿਉਂਕਿ ਉੱਪਰ ਆਪਾਂ ਪੰਜ ਲੜ ਦਿਖਾਣੇ ਆ। ਸਿਲਾਈ ਫੇਰ ਕੇ ਦੋ ਲੜਾਂ ਨੂੰ ਉੱਪਰ ਅਲੱਗ ਕਰ ਦੇਣਾ ਹੈ ਤੇ ਉਹਨਾਂ ਨੂੰ ਬਰਾਬਰ ਮੋਟੇ ਕਰ ਦੇਣਾ, ਜਿੱਦਾਂ ਤੁਹਾਨੂੰ ਕਰਕੇ ਦਿਖਾ ਰਹੇ ਹਾਂ ਅਸੀਂ। ਇਸ ਜਗ੍ਹਾ ਤੋਂ ਤੁਹਾਡੇ ਲੜ ਜਿਹੜੇ ਆ ਬਰਾਬਰ ਮੋਟੇ ਹੋਣੇ ਚਾਹੀਦੇ ਆ, ਕਿਉਂਕਿ ਦਿਖਣ ਦੇ ਵਿੱਚ ਜ਼ਿਆਦਾ ਸੋਹਣੇ ਲੱਗਣਗੇ ਫਿਰ।
ਨਿਚਲੀ ਸਾਈਡ ਤੋਂ ਜਿਹੜੇ ਤਿੰਨ ਲੜ ਆ ਉਹਨਾਂ ਨੂੰ ਵੀ ਇੱਕ ਵਾਰੀ ਅੰਦਰ ਫੋਲਡ ਕਰਨਾ ਹੈ ਤੇ ਸਿਲਾਈ ਨਾਲ ਮੋਟੇ ਕਰ ਦੇਣਾ ਹੈ। ਇਹਦਾ ਫਾਇਦਾ ਇਹ ਹੋਊਗਾ ਤੁਹਾਨੂੰ, ਜਿਹੜੇ ਤੁਹਾਡੇ ਇਹ ਲੜ ਨੇ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਪਿਛਲੇ ਹਿੱਸੇ ਤੱਕ ਤੇ ਮੋਹਰਲੇ ਹਿੱਸੇ ਤੋਂ ਵੀ। ਤੇ ਮੇਰੇ ਵੀਰੋ ਦੇਖ ਲਿਓ ਕਿ ਜਿਹੜੇ ਨਿਚਲੇ ਲੜ ਆ ਉਹਨਾਂ ਦੇ ਵਿੱਚ ਜਿਹੜੀ ਸਪੇਸ ਆ ਉਹ ਵੀ ਤੁਸੀਂ ਮੇਨਟੇਨ ਕਰਕੇ ਰੱਖਣੀ ਆ ਤੇ ਪੇਚ ਜਿਹੜੇ ਆ ਬਰਾਬਰ ਮੋਟੇ ਕਰਨੇ ਆ। ਜਿਹੜੇ ਉੱਪਰਲੇ ਦੋ ਲੜ ਨੇ ਉਹਨਾਂ ਨੂੰ ਤੁਸੀਂ ਦੇਖੋ ਸਪੇਸ ਵਧਾ ਕੇ ਰੱਖਣਾ ਆ, ਕਿਉਂਕਿ ਉੱਪਰਲੇ ਲੜ ਜਿਹੜਾ ਹੋਊਗਾ ਸੈਕਿੰਡ ਲਾਸਟ ਲੜ ਦੇ ਤਿੰਨ ਲੜ ਬਣਾਉਣੇ ਆ ਅਸੀਂ, ਉਹਨਾਂ 'ਚੋਂ ਇੱਕ ਲੜ ਇਹਨਾਂ ਦੇ ਨਾਲ ਰੱਖ ਦੇਣਾ ਤੇ ਦੋ ਲੜ ਉੱਪਰ ਬਣਾ ਕੇ ਛੱਡ ਦੇਣੇ ਆ। ਇਸ ਜਗ੍ਹਾ ਤੋਂ ਤੁਸੀਂ ਲੜ ਨੀਚੇ ਖਿੱਚ ਕੇ ਇਹਨਾਂ ਦੀ ਵਿੱਥ ਆ ਜਿਹੜੀ ਬਰਾਬਰ ਕਰ ਦੇਣੀ ਹੈ। ਸਾਰੇ ਲੜ ਪਿੱਛੇ ਤੱਕ ਕੱਢ ਕੇ ਤੇ ਸਾਫ਼ ਕਰਕੇ ਹੀ ਰੱਖਣੇ ਆ। ਪਿੱਛੇ ਤੱਕ ਲੜ ਤੁਹਾਡੇ ਸਾਰੇ ਬਰਾਬਰ ਹੋਣੇ ਚਾਹੀਦੇ ਨੇ ਤੇ ਦੋਨਾਂ ਸਾਈਡਾਂ ਤੋਂ ਦਸਤਾਰ ਦਾ ਬੈਲੈਂਸ ਬਰਾਬਰ ਹੋਣਾ ਚਾਹੀਦਾ ਹੈ। ਇਸ ਪੱਲੇ ਨੂੰ ਵੀ ਦੋਨੋਂ ਪੱਲੇ ਬਰਾਬਰ ਕਰਕੇ ਪਿੱਛੋਂ ਜੀ ਫੋਲਡ ਕਰਕੇ ਇਸ ਤਰੀਕੇ ਨਾਲ ਰੱਖ ਦਿੱਤਾ ਹੋਇਆ। ਢਿੱਲੇ ਮੱਠੇ ਕੱਪੜੇ ਨੂੰ ਉੱਪਰ ਚੱਕ ਦੇਣਾ ਆ। ਇਸ ਲੜ ਨੂੰ ਇੰਨਾ ਕੁ ਉੱਪਰ ਚੱਕ ਲਿਓ ਕਿ ਜਿਹਦੇ ਨਾਲ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਵੇ ਕਿ ਕਈ ਵਾਰ ਅੱਖ ਢੱਕ ਦਿੰਦਾ ਹੁੰਦਾ ਜ਼ਿਆਦਾ ਇਹ ਲੜ। ਉੱਪਰਲੇ ਪਾਸੇ ਇਸ ਲੜ ਨੂੰ ਤੁਸੀਂ ਫੋਲਡ ਕਰਨਾ ਹੈ ਬਾਕੀ ਪੇਚਾਂ ਵਾਂਗ ਖੋਲ੍ਹ ਖੋਲ੍ਹ ਕੇ, ਜਿੱਦਾਂ ਤੁਹਾਨੂੰ ਲੱਗੇ ਨਾ ਉੱਪਰ ਕੋਈ ਵਟ ਨਾ ਰਹਿ ਜਾਵੇ, ਇਸ ਤਰੀਕੇ ਨਾਲ ਲੜ ਨੂੰ ਖੋਲ੍ਹ ਖੋਲ੍ਹ ਕੇ ਫੋਲਡ ਕਰਨਾ ਹੈ। ਜ਼ਿਆਦਾ ਮੋਟਾ ਹਿੱਸਾ ਥੱਲੇ ਤੱਕ ਨਾ ਆਵੇ ਤੇ ਕੰਨ ਨੂੰ ਸਿੱਧਾ ਕਰ ਲੈਣਾ ਹੈ ਤੁਸੀਂ। ਇਸ ਲੜ ਨੂੰ ਵੀ ਚੰਗੀ ਤਰ੍ਹਾਂ ਖੋਲ੍ਹਣਾ ਹੈ ਤੇ ਇਹਦੇ ਤੁਸੀਂ ਤਿੰਨ ਲੜ ਬਣਾਉਣੇ ਆ, ਜਿੱਦਾਂ ਤੁਹਾਨੂੰ ਦੱਸਿਆ ਸੀਗਾ। ਉੱਪਰੋਂ ਹੀ ਬੈਲੈਂਸ ਬਰਾਬਰ ਕਰਦੇ ਹੋਏ ਪਹਿਲਾਂ ਇੱਕ ਲੜ ਬਣਾਉਣਾ ਆ, ਠੀਕ ਹੈ, ਉਹਨੂੰ ਪਿੱਛੇ ਤੱਕ ਸਾਫ਼ ਕਰਨਾ ਹੈ। ਇਹਦੇ ਵਿੱਚ ਦੋਨੋਂ ਪੱਲੇ ਬਰਾਬਰ ਨੇ, ਠੀਕ ਹੈ, ਇਹਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਪਹਿਲਾਂ ਇੱਕ ਲੜ ਚੰਗੀ ਤਰ੍ਹਾਂ ਬਣਾਉਣਾ ਹੈ ਤੁਸੀਂ, ਸਾਫ਼ ਕਰਨਾ ਹੈ ਉਹਨੂੰ ਕਿ ਦੇਖ ਲੈਣਾ ਜ਼ਿਆਦਾ ਮੋਟਾ ਤਾਂ ਨਹੀਂ, ਫਿਰ ਦੂਜਾ ਲੜ ਬਣਾਉਣਾ ਹੈ। ਤੀਜਾ ਲੜ ਜਿਹੜਾ ਤੁਸੀਂ ਉਹ ਜ਼ਿਆਦਾ ਸਪੇਸ 'ਤੇ ਬਣਾਉਣਾ ਹੈ, ਜਿਹੜਾ ਕਿ ਉਹਦੇ ਵਿੱਚ ਸਪੇਸ ਜ਼ਿਆਦਾ ਬਣ ਸਕੇ ਬਾਅਦ ਦੇ ਵਿੱਚ, ਕਿਉਂਕਿ ਆਪਾਂ ਉਹਨੂੰ ਅਲੱਗ ਰੱਖਣਾ ਹੈ ਨੀਚੇ। ਤਿੰਨੋਂ ਪੇਚ ਇੱਕੋ ਜਗ੍ਹਾ 'ਤੇ ਪਿੰਚ ਕਰਕੇ ਉੱਪਰੋਂ ਦਸਤਾਰ ਨੂੰ ਫੋਲਡ ਕਰ ਲੈਣਾ ਹੈ ਤੇ ਖਿੱਚ ਕੇ ਰੱਖਣਾ ਹੈ ਖੱਬੇ ਹੱਥ ਨਾਲ ਕੱਪੜੇ ਨੂੰ। ਇਹਦੇ ਨਾਲ ਤੁਹਾਡੇ ਲੜ ਜਿਹੜੇ ਆਪਣੀ ਜਗ੍ਹਾ 'ਤੇ ਟਿਕੇ ਰਹਿਣਗੇ। ਫਿਰ ਇੱਕ ਇੱਕ ਕਰਕੇ ਤਿੰਨਾਂ ਪੇਚਾਂ ਨੂੰ ਤੁਸੀਂ ਸਾਫ਼ ਕਰਨਾ ਹੈ ਤੇ ਬਾਹਰ ਕੱਢਣਾ ਆ। ਦੇਖੋ ਕਿ ਥੋੜ੍ਹਾ ਧਿਆਨ ਨਾਲ ਖੋਲ੍ਹਿਓ ਕਿ ਕਈ ਵਾਰ ਇੱਕ ਲੜ ਖੋਲ੍ਹਣ ਦੇ ਚੱਕਰ 'ਚ ਸਾਰੇ ਲੜ ਨੀਚੇ ਨੂੰ ਖੁੱਲ੍ਹ ਜਾਂਦੇ ਹੁੰਦੇ ਆ, ਇਸ ਲਈ ਬੜਾ ਆਰਾਮ ਨਾਲ ਤੇ ਬੜੇ ਪਿਆਰ ਨਾਲ ਇਸ ਚੀਜ਼ ਨੂੰ ਕਰਨਾ ਪੈਂਦਾ ਆ। ਇੱਕ ਇੱਕ ਕਰਕੇ ਤਿੰਨਾਂ ਪੱਲਿਆਂ ਨੂੰ ਤੁਸੀਂ ਨੀਚੇ ਖਿੱਚਣਾ ਹੈ, ਉਹਦੇ ਵਿੱਚੋਂ ਇੱਕ ਪੱਲੇ ਨੂੰ ਜਿਹੜੇ ਦੋ ਨੀਚੇ ਲੜ ਆ ਉਹਨਾਂ ਦੇ ਨਾਲ ਲੈ ਕੇ ਰੱਖ ਦੇਣਾ ਹੈ। ਹੁਣ ਸਿਲਾਈ ਨਾਲ ਤੁਸੀਂ ਇਹਨਾਂ ਤਿੰਨਾਂ ਪੇਚਾਂ ਦੀ ਜਿਹੜੀ ਸਪੇਸ ਨੂੰ ਬਰਾਬਰ ਕਰਨਾ ਆ। ਸਪੇਸ ਮਤਲਬ ਦੋ ਲੜ ਇਹਦੇ ਵਿੱਚੋਂ ਉੱਪਰ ਅਲੱਗ ਕਰ ਦੇਣੇ ਆ ਤੇ ਮੋਟੇ ਬਰਾਬਰ ਕਰ ਦੇਣੇ ਆ। ਦੇਖੋ ਆਹ ਦੋ ਲੜ ਅਸੀਂ ਉੱਪਰ ਅਲੱਗ ਚੱਕਤੇ ਆ ਤੇ ਇੱਕ ਲੜ ਨੂੰ ਨੀਚੇ ਛੱਡਤਾ ਹੋਇਆ। ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀ ਤੀਜੇ ਲੜ ਦੇ ਵਿੱਚ ਵਾਲੀ ਜਿਹੜੀ ਸਪੇਸ ਆ ਉਹਨੂੰ ਵੀ ਜ਼ਿਆਦਾ ਰੱਖਣਾ ਹੈ ਤੁਸੀਂ, ਕਿਉਂਕਿ ਉਹਨੂੰ ਆਪਾਂ ਨਿਚਲੇ ਦੋ ਲੜਾਂ 'ਚ ਜਾ ਕੇ ਐਡਜਸਟ ਕਰਤਾ ਹੋਇਆ। ਹੁਣ ਤੁਹਾਡੀਆਂ ਬਣਨਗੀਆਂ ਤਿੰਨ ਤਿੰਨ ਦੀਆਂ 6 ਜੋੜੀਆਂ। ਹੁਣ ਆਖਰੀ ਲੜ ਦਾ ਅਸੀਂ ਇੱਕ ਲੜ ਬਣਾਉਣਾ ਆ ਤੇ ਪਹਿਲੇ ਜਿਹੜੇ ਲੜ ਸੀ ਉਹਨਾਂ ਦੇ ਅਸੀਂ ਜ਼ਿਆਦਾ ਲੜ ਬਣਾ ਕੇ ਉਹਦੇ ਜਿਹੜੇ ਤਿੰਨ ਤਿੰਨ ਲੜ ਸੀਗੇ ਹੈ ਨਾ, ਉਹਦੇ ਵਿੱਚੋਂ ਦੋ ਲੜ ਅਸੀਂ ਨਿਚਲੇ ਲੜਾਂ 'ਚੋਂ ਕੱਢ ਲਏ, ਕਿਉਂਕਿ ਆਖਰੀ ਲੜ ਦਾ ਅਸੀਂ ਇੱਕੋ ਲੜ ਬਣਾਉਣਾ ਸੀਗਾ। ਇਸ ਪੱਲੇ ਨੂੰ ਉੱਪਰ ਤੱਕ ਖੋਲ੍ਹਿਆ ਕਿਉਂਕਿ ਉੱਪਰਲੇ ਪਾਸੇ ਸਾਡੇ ਚਾਰ ਲੜ ਹੋ ਗਏ ਨੇ। ਤਿੰਨੋਂ ਲੜ ਪਿੱਛੇ ਤੱਕ ਸਾਫ਼ ਕਰਕੇ ਉੱਪਰੋਂ ਹੀ ਫੋਲਡ ਕਰਦੇ ਹੋਏ ਇਸ ਲੜ ਨੂੰ ਵੀ ਪਿੱਛੋਂ ਪਿੰਚ ਕਰ ਦੇਣਾ ਆ। ਇਹਦੇ ਨਾਲ ਤੁਹਾਡੀ ਜਿਹੜੀ ਦਸਤਾਰ ਆ ਲਗਭਗ ਅੱਧੀ ਕੰਪਲੀਟ ਹੋ ਗਈ ਹੋਈ ਆ। ਤੇ ਹੁਣ ਆਪਾਂ ਦਸਤਾਰ ਦੀ ਜਿਹੜੀ ਸ਼ੇਪ ਆ ਮੋਹਰਲੇ ਹਿੱਸੇ ਤੋਂ ਸਾਰੇ ਲੜ ਬਰਾਬਰ ਕਰਾਂਗੇ, ਦੇਖਾਂਗੇ ਬੈਲੈਂਸ ਬਰਾਬਰ ਆ ਦੋਨਾਂ ਪਾਸੇ ਦਸਤਾਰ ਦਾ। ਜੇ ਤੁਹਾਨੂੰ ਲੱਗੇ ਲੜਾਂ ਦੀ ਵਿਚਲੀ ਸਪੇਸ ਜਿਹੜੀ ਘੱਟ ਵੱਧ ਆ, ਉਹਦੇ ਵਿੱਚ ਤੁਸੀਂ ਤਿੰਨੋਂ ਲੜ ਫੜ ਕੇ ਖਿੱਚਣੇ ਆ, ਠੀਕ ਹੈ। ਇੱਕ ਇੱਕ ਲੜ ਨੂੰ ਖਿੱਚੋਗੇ ਤਾਂ ਜ਼ਿਆਦਾ ਟਾਈਮ ਲੱਗ ਜਾਊਗਾ ਤੁਹਾਨੂੰ। ਤਿੰਨੋਂ ਲੜ ਫੜੋ, ਤਿੰਨੋਂ ਲੜਾਂ ਨੂੰ ਥੱਲੇ ਖਿੱਚ ਲਓ, ਠੀਕ ਹੈ। ਜਿੱਥੇ ਤੁਹਾਨੂੰ ਲੱਗੇ ਕਿ ਤਿੰਨਾਂ ਨੂੰ ਇਕੱਠਿਆਂ ਨੂੰ ਨਹੀਂ ਖਿੱਚ ਸਕਦੇ, ਉੱਥੇ ਤੁਸੀਂ ਸਿੰਗਲ ਸਿੰਗਲ ਲੜ ਨੂੰ ਖਿੱਚੋ।
ਕਿਉਂਕਿ ਆਪਾਂ ਟਾਈਮ ਦੀ ਬਚਤ ਵੀ ਕਰਨੀ ਆ ਨਾਲ ਨਾਲ। ਪਿੱਛੇ ਤੱਕ ਸਿਲਾਈ ਫਿਰ ਕੇ ਸਾਰੇ ਲੜਾਂ ਨੂੰ ਸਾਫ਼ ਕਰਨਾ ਹੈ, ਇਹਨਾਂ ਦੀ ਵਿੱਥ ਆ ਜਿਹੜੀ ਉਹ ਵੀ ਬਰਾਬਰ ਕਰਨੀ ਹੈ, ਸਪੇਸ ਨੂੰ ਮਤਲਬ, ਤੇ ਜਿਹੜੇ ਲੜਾਂ ਦੀ ਮੋਟਾਈ ਆ ਉਹਨਾਂ ਨੂੰ ਵੀ ਬਰਾਬਰ ਕਰਨਾ ਹੈ ਸਟੈਪ ਬਾਏ ਸਟੈਪ। ਚਾਹੋ ਤਾਂ ਤੁਸੀਂ ਇੱਥੇ ਪਿੰਨ ਵੀ ਲਾ ਸਕਦੇ ਹੋ, ਅਸੀਂ ਨਹੀਂ ਲਾਈ ਤਾਂ ਕੋਈ ਗੱਲ ਨਹੀਂ ਹੈਗੀ, ਤੁਸੀਂ ਲਗਾ ਸਕਦੇ ਹੋ ਸਾਰੇ ਲੜਾਂ ਨੂੰ ਇੱਕੋ ਜਗ੍ਹਾ 'ਤੇ ਟਿਕਾਏ ਰੱਖਣ ਲਈ। ਉੱਪਰ ਤੁਸੀਂ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਬਰਾਬਰ ਕਰ ਲੈਣਾ ਹੈ। ਤੇ ਹੁਣ ਅਸੀਂ ਰਾਈਟ ਸਾਈਡ ਤੋਂ ਸੈਕਿੰਡ ਲਾਸਟ ਪੱਲਾ ਲਾਣਾ, ਇਹਦੇ ਵਿੱਚ ਸਿੰਗਲ ਪੱਲਾ ਬਾਹਰ ਨੂੰ ਖੋਲ੍ਹਣਾ ਹੈ, ਅੰਦਰਲੇ ਪੱਲੇ ਨੂੰ ਅਸੀਂ ਉੱਪਰ ਚੱਕਤਾ ਹੋਇਆ, ਪਿੱਛੋਂ ਜੀ ਫੋਲਡ ਕਰਕੇ ਇਸ ਤਰੀਕੇ ਨਾਲ ਇਸ ਲੜ ਨੂੰ ਲਾ ਦੇਣਾ ਹੈ। ਉੱਪਰਲੇ ਪਾਸੇ ਸਾਡਾ ਮੋਟਾ ਹਿੱਸਾ ਆ, ਜਿੰਨਾ ਕੁ ਲੋੜ ਆ ਓਨਾ ਕੁ ਕੱਪੜਾ ਨੀਚੇ ਖਿੱਚ ਕੇ ਬਾਕੀ ਨੂੰ ਉੱਪਰ ਚੱਕ ਦੇਣਾ ਆ। ਕੰਨ ਦੇ ਉੱਪਰ ਕੋਈ ਵੀ ਮੋਟਾ ਹਿੱਸਾ ਨਾ ਆਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਤੇ ਪਿੱਛੇ ਤੱਕ ਇਸ ਤਰੀਕੇ ਨਾਲ ਹੀ ਕਰਨਾ ਹੈ ਤੁਸੀਂ, ਇਹ ਨਾ ਹੋਵੇ ਮੋਹਰਲੇ ਹਿੱਸੇ ਤੋਂ ਹੀ ਲੜ ਉੱਪਰ ਚੱਕਿਆ ਜਾਵੇ, ਪਿੱਛੇ ਤੱਕ ਨਾ ਚੱਕਿਆ ਜਾਵੇ। ਤੇ ਨੀਚੋਂ ਦੀ ਇਕੱਲੇ ਸਿੰਗਲ ਪੱਲੇ ਨੂੰ ਖੋਲ੍ਹ ਕੇ ਇਸ ਜਗ੍ਹਾ ਤੋਂ ਲੜ ਨੂੰ ਫੋਲਡ ਕਰਨਾ ਹੈ, ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਇਸ ਪ੍ਰੋਸੈਸ ਨੂੰ ਰਿਪੀਟ ਕਰਕੇ ਤੁਸੀਂ ਵੀ ਆਪਣੀ ਦਸਤਾਰ ਨੂੰ ਬਖੂਬੀ ਸਹੀ ਤਰੀਕੇ ਨਾਲ ਸਜਾ ਸਕਦੇ ਹੋ ਮੇਰੇ ਵੀਰੋ। ਉੱਪਰਲੇ ਪਾਸੇ ਲੜ ਨੂੰ ਫੋਲਡ ਕਰਨ ਤੋਂ ਬਾਅਦ 'ਚ ਇੱਕ ਵਾਰੀ ਇਸ ਲੜ ਨੂੰ ਪਿੰਚ ਕਰਨਾ ਹੈ, ਸਾਫ਼ ਕਰਨਾ ਹੈ, ਉੱਪਰੋਂ ਵੀ ਫੋਲਡ ਕਰਾਂਗੇ ਤੇ ਫਿਰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ 'ਚ ਅਸੀਂ ਇੱਕ ਵਾਰੀ ਇਹਨੂੰ ਪਿੰਚ ਕਰਕੇ ਇਹਦਾ ਇੱਕ ਲੜ ਬਣਾ ਕੇ ਰੱਖ ਦਾਂਗੇ। ਇਹ ਜਿਹੜਾ ਲੜ ਆ ਜਿਹੜੇ ਇਹ ਤੋਂ ਪਹਿਲਾਂ ਲਾਏ ਦੋ ਲੜਾਂ ਦੇ ਨਾਲ ਰੱਖਣਾ ਹੈ, ਇਸ ਲਈ ਇਹਦਾ ਮੋਟਾ ਹੋਣਾ ਉਹਨਾਂ ਦੇ ਬਰਾਬਰ ਹੋਣਾ ਜ਼ਰੂਰੀ ਬੜਾ ਲਾਜ਼ਮੀ ਆ, ਇਸ ਲਈ ਧਿਆਨ ਰੱਖਿਓ। ਸਾਰੇ ਪੇਚ ਤੁਹਾਡੇ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣੇ ਚਾਹੀਦੇ ਨੇ, ਜਿਹੜੀਆਂ ਤਿੰਨ ਤਿੰਨ ਦੀਆਂ ਜੋੜੀਆਂ ਉਹ ਅਲੱਗ ਤੋਂ ਨਜ਼ਰ ਆਉਣੀਆਂ ਚਾਹੀਦੀਆਂ ਨੇ, ਠੀਕ ਹੈ। ਤੇ ਮੇਰੇ ਵੀਰੋ ਬਾਕੀ ਜੋ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ ਸਾਡੇ ਚੈਨਲ ਤੋਂ ਜਾਂ ਸਾਡੀਆਂ ਵੀਡੀਓ ਤੋਂ, ਤਾਂ ਲਾਈਕ ਕਰਕੇ ਜ਼ਰੂਰ ਜਾਇਆ ਕਰੋ ਤੇ ਆਪਣੇ ਜ਼ਰੂਰੀ ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਸਮਝ ਆਉਂਦਾ ਹੈ ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਪਿਛਲੇ 43 ਦਿਨਾਂ ਤੋਂ ਲਗਾਤਾਰ ਤੁਹਾਡੇ ਲਈ ਅਸੀਂ ਰੋਜ਼ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਅਪਲੋਡ ਕਰ ਰਹੇ ਹਾਂ ਤੇ ਅਗਲੇ ਰੈਗੂਲਰ 75 ਦਿਨਾਂ ਤੱਕ ਕਰਦੇ ਰਵਾਂਗੇ ਮੇਰੇ ਵੀਰੋ। ਤੇ ਇਸੇ ਤਰੀਕੇ ਨਾਲ ਮੇਰੇ ਵੀਰੋ ਸਾਡੇ ਨਾਲ ਜੁੜੇ ਰਹੋ ਤੇ ਸਾਡੀ ਵੀ ਸਪੋਰਟ ਹੁੰਦੀ ਰਹੇ, ਇਸ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਜਿਹੜੀਆਂ ਅਗਲੀਆਂ ਅਸੀਂ ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਪਾਉਣੀਆਂ ਨੇ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦੀਆਂ ਰਹਿਣ। ਤੇ ਪਿੱਛੇ ਤੱਕ ਦੇਖੋ ਤੁਸੀਂ, ਅਸੀਂ ਲੜ ਨੂੰ ਲਾ ਕੇ ਲੁੱਪੀ ਵਾਲਾ ਪੱਲਾ ਲਾਤਾ ਹੋਇਆ, ਇਹਦੇ ਨਾਲ ਤੁਹਾਨੂੰ ਕਲਗੀ ਵਾਲੇ ਲੜ ਨੂੰ ਫੜ ਕੇ ਰੱਖਣ ਦੀ ਲੋੜ ਨਹੀਂ। ਤੇ ਉੱਪਰਲੇ ਹਿੱਸੇ ਤੋਂ ਤੁਸੀਂ ਇੱਕ ਇੱਕ ਕਰਕੇ ਪੰਜੋਂ ਦੇ ਪੰਜੋਂ ਲੜ ਜਿਹੜੇ ਆ ਅੰਦਰ ਨੂੰ ਫੋਲਡ ਕਰਨੇ ਆ, ਇਹਦੇ ਨਾਲ ਉੱਪਰੋਂ ਵੀ ਦਸਤਾਰ ਆ ਜਿਹੜੀ ਤੁਹਾਡੀ ਉਹ ਸਾਫ਼ ਹੋ ਜਾਵੇਗੀ। ਦੇਖੋ ਐਦਾਂ ਤੁਹਾਡੇ ਲੜ ਆ ਨਾ ਜਿਹੜੇ ਪਿੱਛੋਂ ਜੀ ਬੈਕ ਸਾਈਡ ਤੋਂ ਬੜੇ ਸੋਹਣੇ ਹੋ ਜਾਂਦੇ ਆ, ਮੋਟੇ ਹੋ ਜਾਂਦੇ ਆ ਬਰਾਬਰ। ਇੱਕ ਇੱਕ ਕਰਕੇ ਤੁਸੀਂ ਦੇਖ ਲੈਣਾ, ਸੱਜੇ ਹੱਥ ਨਾਲ ਤੁਸੀਂ ਅਗਲੇ ਲੜ ਨੂੰ ਫੜ ਲੈਣਾ ਹੈ ਤੇ ਖੱਬੇ ਹੱਥ ਨਾਲ ਉਸ ਤੋਂ ਪਹਿਲੇ ਲੜ ਨੂੰ ਤੁਸੀਂ ਅੰਦਰ ਨੂੰ ਫੋਲਡ ਕਰਨਾ ਹੈ। ਇਹਦੇ ਨਾਲ ਤੁਹਾਡਾ ਕੋਈ ਵੀ ਲੜ ਅੰਦਰ ਗੈਪ ਨਹੀਂ ਹੁੰਦਾ ਹੈਗਾ। ਦੇਖੋ ਜਿੱਦਾਂ ਮੈਂ ਪੰਜਵੇਂ ਲੜ ਨੂੰ ਸੱਜੇ ਹੱਥ ਨਾਲ ਫੜ ਲਿਆ ਹੋਇਆ ਤੇ ਚੌਥੇ ਲੜ ਨੂੰ ਮੈਂ ਅੰਦਰ ਨੂੰ ਫੋਲਡ ਕਰ ਰਿਹਾ। ਤੁਸੀਂ ਵੀ ਐਦਾਂ ਹੀ ਕਰਨਾ ਆ, ਇਹਦੇ ਨਾਲ ਤੁਹਾਨੂੰ ਯਾਦ ਰਹੂਗਾ ਕਿ ਕਿੱਦਾਂ ਆਪਾਂ ਸਾਰੇ ਲੜ ਪੰਜੋਂ ਦੇ ਪੰਜੋਂ ਲੜ ਕੱਢ ਲਏ ਹੋਏ ਆ। ਤੇ ਸੱਜੇ ਪਾਸੇ ਵੀ ਇਸੇ ਪ੍ਰੋਸੈਸ ਨੂੰ ਤੁਸੀਂ ਰਿਪੀਟ ਕਰਨਾ ਹੈ ਇੱਕ ਇੱਕ ਕਰਕੇ, ਕਿਉਂਕਿ ਦੇਖੋ ਜ਼ਿਆਦਾ ਮਿਹਨਤ ਇੱਧਰ ਵੀ ਲੱਗਦੀ ਹੁੰਦੀ ਆ। ਆਹ ਦੇਖੋ ਜਿੱਦਾਂ ਹੁਣ ਇੱਕ ਲੜ ਗਾਇਬ ਹੋ ਗਿਆ ਨਾ ਮੇਰਾ ਪਹਿਲੇ ਵਾਲਾ, ਉਹ ਤੁਸੀਂ ਦੇਖੋ ਮੈਂ ਨੋਟ ਕਰ ਲਿਆ ਉਸ ਚੀਜ਼ ਨੂੰ, ਹੁਣ ਮੈਂ ਗਿਣਾਂਗਾ ਉੱਪਰੋਂ। ਆਹ ਦੇਖੋ 1 2 3 4 ਤੇ ਪੰਜਵਾਂ ਲੜ ਮੈਨੂੰ ਪਤਾ ਕਿ ਉੱਥੇ ਆ। ਮੈਂ ਚੌਥੇ ਲੜ ਨੂੰ ਖੋਲ੍ਹਿਆ ਤੇ ਪੰਜਵੇਂ ਲੜ ਨੂੰ ਬਾਹਰ ਕੱਢ ਕੇ ਇਕੱਲੇ ਚੌਥੇ ਲੜ ਨੂੰ ਅੰਦਰ ਨੂੰ ਫੋਲਡ ਕੀਤਾ। ਮੇਰੇ ਕੋਲ ਕੋਈ ਸ਼ੀਸ਼ਾ ਨਹੀਂ ਸੀ, ਇਹ ਮੈਂ ਹੱਥ ਨਾਲ ਗਿਣੇ ਆ ਸਾਰੇ। ਤੁਹਾਨੂੰ ਵੀ ਇੱਦਾਂ ਆਉਣਾ ਚਾਹੀਦਾ ਆ ਹਮੇਸ਼ਾ। ਤੇ ਉੱਪਰੋਂ ਇਹ ਸਾਰੇ ਲੜ ਤੁਸੀਂ ਬਰਾਬਰ ਕਰ ਲੈਣੇ ਆ।
ਹੋ ਸਕੇ ਤੁਸੀਂ ਸਿਲਾਈ ਦੀ ਹੈਲਪ ਨਾਲ ਇਸ ਜਗ੍ਹਾ ਤੋਂ ਸਾਰੇ ਲੜ ਮੋਹਰਲੇ ਹਿੱਸੇ ਤੋਂ ਬਰਾਬਰ ਕਰਨੇ ਆ ਪਹਿਲਾਂ ਤਾਂ, ਫਿਰ ਆਪਾਂ ਦੂਜੇ ਸ਼ੀਸ਼ੇ ਨਾਲ ਉੱਪਰੋਂ ਜੀ ਸਾਫ਼ ਕਰਨੇ ਆ ਸਾਰੇ ਲੜ। ਦੇਖੋ, ਇਹ ਸਾਰੀਆਂ ਚੀਜ਼ਾਂ ਨਾ ਤੁਹਾਨੂੰ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਇਹਨਾਂ ਚੀਜ਼ਾਂ ਦੀਆਂ, ਉਦੋਂ ਤੁਹਾਨੂੰ ਸਮਝ ਆਉਣਗੇ। ਤੇ ਚੰਗੀ ਤਰ੍ਹਾਂ ਮੋਹਰਲੇ ਹਿੱਸੇ ਤੱਕ ਲੜ ਬਰਾਬਰ ਕਰਨ ਤੋਂ ਬਾਅਦ 'ਚ ਤੁਸੀਂ ਦੇਖ ਲੈਣਾ ਦਸਤਾਰ ਦੇ ਲੜ ਮੋਹਰਲੇ ਹਿੱਸੇ ਤੋਂ ਸਹੀ ਨੇ, ਬਰਾਬਰ ਸਪੇਸ ਤੇ ਨੇ। ਤੇ ਹੁਣ ਤੁਸੀਂ ਕੀ ਕਰਨਾ ਹੈ, ਦੂਜਾ ਸ਼ੀਸ਼ਾ ਲੈਣਾ। ਦੂਜੇ ਸ਼ੀਸ਼ੇ ਨਾਲ ਤੁਸੀਂ ਖੱਬੇ ਪਾਸਿਓਂ ਪਹਿਲਾਂ ਇੱਕ ਇੱਕ ਕਰਕੇ ਸਾਰੇ ਲੜ ਬਰਾਬਰ ਕਰਨੇ ਆ। ਪੇਚਾਂ ਦੀ ਜਿਹੜੀ ਮੋਟਾਈ ਆ ਤੇ ਜਿਹੜੀ ਸਪੇਸ ਆ, ਤਿੰਨ ਤਿੰਨ ਦੀਆਂ ਜੋੜੀਆਂ ਬਣਾਈਆਂ ਜਿਹੜੀਆਂ ਤੁਸੀਂ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਤਿੰਨੋਂ ਲੜ ਅਲੱਗ ਦਿਖਣ, ਇਸ ਲਈ ਪਿੱਛੇ ਤੱਕ ਉਹਨਾਂ ਨੂੰ ਸਾਫ਼ ਕਰਨਾ ਹੈ। ਤਿੰਨ ਤਿੰਨ ਦੀਆਂ ਜੋੜੀਆਂ ਪਿੱਛੇ ਤੱਕ ਦਿਖਣ, ਇਹ ਨਾ ਹੋਵੇ ਪਿੱਛੇ ਜਾ ਕੇ ਸਾਰੇ ਲੜ ਮਿਕਸ ਜਿਹੇ ਹੋ ਜਾਣ ਤੇ ਪਿੱਛੇ ਦਿਖਣ ਨੂੰ ਹੀ ਨਾ ਪਤਾ ਲੱਗੇ ਕਿ ਕਿਹੜਾ ਲੜ ਕਿਹਦੇ ਨਾਲ ਆ। ਤੇ ਇਸੇ ਤਰੀਕੇ ਨਾਲ ਤੁਸੀਂ ਬਰਾਬਰ ਕਰ ਦੇਣਾ ਹੈ। ਜਿੱਦਾਂ ਮੋਹਰਲੇ ਹਿੱਸੇ ਤੋਂ ਬਰਾਬਰ ਨਿਕਲਦੇ ਨੇ ਲੜ, ਉੱਦਾਂ ਖਤਮ ਵੀ ਇੱਕੋ ਜਗ੍ਹਾ ਤੇ ਬਰਾਬਰ ਕਰਨੇ ਆ ਤੁਸੀਂ। ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਕਰ ਸਕਦੇ ਹੋ ਜੇਕਰ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਤੇ ਸੁਣਿਆ ਹੋਵੇ। ਇਸ ਲਈ ਮੈਂ ਇਹਨਾਂ ਚੀਜ਼ਾਂ ਨੂੰ ਰਿਪੀਟ ਕਰਦਾ ਹੁੰਦਾ ਕਿ ਸਾਰੀ ਵੀਡੀਓ ਦੇਖਣੀ ਪਏਗੀ ਜਦੋਂ ਵੀ ਤੁਹਾਨੂੰ ਕੁਝ ਸਿੱਖਣਾ ਆ। ਤੇ ਬਾਕੀ ਜੇ ਤੁਸੀਂ ਐਂਟਰਟੇਨਮੈਂਟ ਪਰਪਸ ਲਈ ਦੇਖ ਲਿਓ, ਫਿਰ ਜਿੱਦਾਂ ਮਰਜ਼ੀ ਦੇਖੋ। ਤੇ ਦੂਜੇ ਸ਼ੀਸ਼ੇ ਨਾਲ ਤੁਸੀਂ ਉੱਪਰੋਂ ਵੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਸਾਫ਼ ਕਰਨਾ ਹੈ ਸਿਲਾਈ ਦੀ ਹੈਲਪ ਨਾਲ। ਦੇਖ ਲਿਓ, ਜੇ ਕਿਸੇ ਲੜ ਦੇ ਵਿੱਚ ਵੱਟ ਜ਼ਿਆਦਾ ਪੈਂਦੇ ਆ ਤਾਂ ਉਹ 'ਤੇ ਜ਼ਿਆਦਾ ਟਾਈਮ ਲੱਗੂਗਾ, ਇਸ ਗੱਲ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਹੈ। ਜੇਕਰ ਤੁਸੀਂ ਪਹਿਲੀ ਪਹਿਲੀ ਵਾਰ ਇਹਨਾਂ ਚੀਜ਼ਾਂ ਨੂੰ ਟਰਾਈ ਕਰ ਰਹੇ ਹੋ, ਇਹ ਇੱਕ ਮਾਮੂਲੀ ਗੱਲ ਹੈ ਕਿ ਇਸ ਚੀਜ਼ ਨੂੰ ਜ਼ਿਆਦਾ ਟਾਈਮ ਲੱਗੂਗਾ ਹੀ ਲੱਗੂਗਾ। ਦੇਖੋ, ਜਿੱਦਾਂ ਖੱਬੇ ਪਾਸੇ ਥੋੜ੍ਹੇ ਲੜਾਂ 'ਚ ਜ਼ਿਆਦਾ ਵੱਟ ਆ ਨਾ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਾਂਗਾ, ਕਿਉਂਕਿ ਇਹਨਾਂ ਨੂੰ ਪਿੱਛੇ ਤੱਕ ਸਾਫ਼ ਕਰਾਂਗੇ ਤਾਂ ਹੀ ਉਹ ਉੱਪਰੋਂ ਹੀ ਦਸਤਾਰ ਵਧੀਆ ਲੱਗੂਗੀ। ਤੇ ਸਿਲਾਈ ਨਾਲ ਤੁਸੀਂ ਦੇਖ ਲਓ, ਅਸੀਂ ਸਾਰੇ ਲੜਾਂ ਦੇ ਵਿੱਚ ਮੋਹਰਲੇ ਹਿੱਸੇ ਤੋਂ ਵੀ ਵੱਟ ਸਾਫ਼ ਕੀਤੇ ਆ ਤੇ ਪਿੱਛੇ ਤੱਕ ਵੀ ਕੀਤੇ ਆ। ਇਸੇ ਤਰੀਕੇ ਨਾਲ ਤੁਸੀਂ ਸੱਜੇ ਪਾਸੇ ਵਾਲੇ ਪੰਜ ਲੜਾਂ ਨੂੰ ਵੀ ਕਰਨਾ ਆ। ਜਦੋਂ ਆਪਾਂ ਉੱਪਰ ਪੰਜ ਪੰਜ ਲੜ ਕੱਢਦੇ ਆ ਨਾ, ਤਾਂ ਫਾਇਦਾ ਵੀ ਤਾਂ ਆ ਜੇ ਸਾਰੇ ਲੜ ਸਾਫ਼ ਹੋਣ, ਠੀਕ ਹੈ। ਜੇ ਆਪਾਂ ਲੜ ਸਾਫ਼ ਹੀ ਨਹੀਂ ਕੀਤੇ, ਫਿਰ ਫਾਇਦਾ ਕੋਈ ਨਹੀਂ ਪੰਜ ਪੰਜ ਲੜ ਕੱਢਣ ਦਾ। ਤੇ ਹੁਣ ਦੇਖੋ, ਸਾਰੇ ਲੜਾਂ ਨੂੰ ਸਾਫ਼ ਕਰਨ ਤੋਂ ਬਾਅਦ ਤੁਸੀਂ ਦਸਤਾਰ ਜਿਹੜੀ ਆ ਥੋੜ੍ਹੀ ਜਿਹੀ ਨੀਵੀਂ ਆ ਗਈ ਹੈ, ਇਹਨੂੰ ਸਹੀ ਤਰੀਕੇ ਨਾਲ ਸ਼ੇਪ ਮੇਨਟੇਨ ਕਰਨੀ ਆ ਤੁਸੀਂ, ਬਰਾਬਰ ਕਰਨੀ ਹੈ। ਜੇ ਤੁਹਾਨੂੰ ਲੱਗੇ ਕਿਤੇ ਕੋਈ ਦਸਤਾਰ 'ਚ ਕਮੀ ਪੇਸ਼ੀ ਆ, ਤੁਹਾਨੂੰ ਉੱਥੋਂ ਹੀ ਫੋਲਡ ਕਰ ਲੈਣਾ। ਕੋਈ ਲੜ ਤੁਹਾਨੂੰ ਜ਼ਿਆਦਾ ਅੰਦਰ ਬਾਹਰ ਲੱਗ ਰਿਹਾ, ਤੁਹਾਨੂੰ ਖਿੱਚ ਕੇ ਸਾਫ਼ ਕਰ ਲੈਣਾ। ਪੇਚਾਂ ਦੀ ਜਿਹੜੀ ਸਪੇਸ ਆ, ਦੇਖੋ ਮੈਂ ਕਿੱਦਾਂ ਸਾਫ਼ ਕੀਤੇ ਨਾ, ਸਾਰੇ ਲੜ ਬਰਾਬਰ ਕੀਤੇ। ਤੁਸੀਂ ਵੀ ਇਸੇ ਤਰੀਕੇ ਨਾਲ ਕਰਨੇ ਆ। ਕਈ ਵਾਰ ਉੱਪਰੋਂ ਸ਼ੀਸ਼ੇ ਨਾਲ ਜਦੋਂ ਦਸਤਾਰ ਨੂੰ ਸਾਫ਼ ਕਰਦੇ ਆ ਤਾਂ ਲੜ ਉੱਪਰ ਥੱਲੇ ਹੋ ਜਾਂਦੇ ਆ ਕਈ ਵਾਰ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ। ਸਿਲਾਈ ਫੇਰ ਕੇ ਸਾਰੇ ਲੜਾਂ ਦੀ ਜਿਹੜੀ ਸਪੇਸ ਆ ਉਹਨੂੰ ਬਰਾਬਰ ਕਰਨਾ ਹੈ, ਜਿੱਦਾਂ ਮੈਂ ਕਰ ਰਿਹਾ। ਹੁਣ ਦੇਖੋ, ਤਿੰਨਾਂ ਦੀ ਜੋੜੀ ਸਹੀ ਹੋ ਗਈ ਹੋਈ ਅੱਗੇ ਤੱਕ। ਤੇ ਹੁਣ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਤਾਂ ਤੁਸੀਂ ਕਲਗੀ ਵਾਲੇ ਲੜ ਨੂੰ ਲਾਉਣ ਤੋਂ ਪਹਿਲਾਂ ਸਾਫ਼ ਕਰਨਾ ਹੈ। ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਸ ਲਈ ਦੱਸ ਰਿਹਾ ਤਾਂ ਜੋ ਤੁਹਾਨੂੰ ਕਿਸੇ ਕੋਲ ਜਾ ਕੇ ਸਿੱਖਣ ਦੀ ਲੋੜ ਨਾ ਪਵੇ, ਨਾ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਪਵੇ, ਤੁਸੀਂ ਘਰ ਬੈਠੇ ਦਸਤਾਰਾਂ ਸਿੱਖ ਸਕੋ। ਇਸ ਲਈ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਵੀਡੀਓ ਪੂਰੀ ਦੇਖੋ, ਤੁਹਾਨੂੰ ਕੁਝ ਨਹੀਂ ਪੁੱਛਣ ਦੀ ਲੋੜ, ਤੁਸੀਂ ਵੀਡੀਓ ਦੇਖ ਕੇ ਹੀ ਦਸਤਾਰ ਸਿੱਖ ਸਕਦੇ ਹੋ। ਹੁਣ ਆਪਾਂ ਕਲਗੀ ਵਾਲਾ ਲੜ ਲਾਣਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਗਿੱਲਾ ਕੀਤਾ ਆ। ਤੇ ਫਿਰ ਆਪਾਂ ਕੀ ਕਰਨਾ, ਪਹਿਲਾਂ ਉੱਪਰਲੇ ਪੱਲੇ ਨੂੰ ਫੋਲਡ ਕਰਨਾ ਇੱਕ ਵਾਰੀ, ਫਿਰ ਉਹਨੂੰ ਦੁਬਾਰਾ ਫੋਲਡ ਕਰਨਾ ਹੈ, ਕਿਉਂਕਿ ਆਪਣਾ ਇਹ ਲੜ ਸੀਗਾ ਜ਼ਿਆਦਾ ਵੱਡਾ ਵੱਡਾ ਸੀਗਾ, ਇਸ ਲਈ ਇਹਨੂੰ ਦੋ ਵਾਰੀ ਫੋਲਡ ਕਰ ਲਿਆ ਉੱਪਰਲੇ ਪਾਸਿਓਂ ਤੇ ਨਿਚਲੇ ਪਾਸਿਓਂ ਇਕੱਲਾ ਸਿੰਗਲ ਫੋਲਡ ਕਰਨਾ ਹੈ। ਨੀਚੋਂ ਸਿੰਗਲ ਇਸ ਕਰਕੇ ਫੋਲਡ ਕੀਤਾ ਆ ਕਿਉਂਕਿ ਨਿਚਲੇ ਹਿੱਸੇ 'ਤੇ ਸਾਨੂੰ ਜ਼ਿਆਦਾ ਮੋਟਾ ਕੱਪੜਾ ਨਹੀਂ ਰੱਖਣਾ। ਨਿਚਲੇ ਹਿੱਸੇ 'ਤੇ ਜ਼ਿਆਦਾ ਮੋਟਾ ਕੱਪੜਾ ਹੋਊਗਾ ਤਾਂ ਉਹ ਕੰਨ ਤੁਹਾਡਾ ਨਾ ਬਾਹਰ ਨੂੰ ਝਾਤੀ ਮਾਰਨਾ ਸ਼ੁਰੂ ਕਰ ਦਿੰਦਾ ਹੁੰਦਾ ਕਈ ਵਾਰ।
ਮੋਟਾ ਹਿੱਸਾ ਹਮੇਸ਼ਾ ਕੋਸ਼ਿਸ਼ ਕਰੋ ਉੱਪਰਲੇ ਪਾਸੇ ਰੱਖਣ ਦਾ। ਦੋਨੋਂ ਅੱਖਾਂ ਤੇ ਦੋਨੋਂ ਗੱਲਾਂ ਬਰਾਬਰ ਢੱਕਣੀਆਂ ਨੇ ਪਿੱਛੇ ਤੱਕ ਕਿ ਜਿਹੜੀ ਦਸਤਾਰ ਦੋਨਾਂ ਸਾਈਡਾਂ ਤੋਂ ਤੁਹਾਡੀ ਬਰਾਬਰ ਲੱਗੇ। ਉੱਪਰੋਂ ਜੀ ਸਿਲਾਈ ਨਾਲ ਇਸ ਜਗ੍ਹਾ ਤੋਂ ਲੜ ਨੂੰ ਸਾਫ਼ ਕਰਨਾ ਹੈ। ਦੇਖ ਲੈਣਾ ਕਿਤੇ ਡੁੰਗ ਜਾਂ ਕੋਈ ਵੀ ਹਿੱਸਾ ਬਾਹਰ ਤਾਂ ਨਹੀਂ ਆ ਰਿਹਾ। ਚੰਗੀ ਤਰ੍ਹਾਂ ਸਿਲਾਈ ਫਿਰ ਕੇ ਸਾਫ਼ ਕਰਨਾ ਹੈ। ਕੰਨ ਨੂੰ ਦੇਖ ਲੈਣਾ ਸਿੱਧਾ ਆ। ਦੇਖ ਲਓ ਆਪਣਾ ਲੜ ਕਿੰਨਾ ਵੱਡਾ ਹੈ ਨਾ। ਆਪਾਂ ਤੁਹਾਨੂੰ ਇਹਨੂੰ ਸਹੀ ਤਰੀਕੇ ਨਾਲ ਲਾ ਕੇ ਦਿਖਾਵਾਂਗੇ। ਬਸ ਇਹਨੂੰ ਥੋੜ੍ਹਾ ਗਿੱਲਾ ਕੀਤਾ ਅਸੀਂ। ਗਿੱਲਾ ਕਰਨਾ, ਕਲਗੀ ਆਸਾਨੀ ਨਾਲ ਘੁੰਮ ਜਾਂਦੀ ਹੁੰਦੀ ਹੈ। ਕਲਗੀ ਨੂੰ ਘੁਮਾ ਲੈਣਾ। ਫਿਰ ਆਪਾਂ ਇੱਕ ਪਿੰਨ ਲੈਣੀ ਹੈ, ਪਿੰਨ ਨੂੰ ਐਨ ਸੈਂਟਰ ਦੇ ਵਿੱਚ ਲਾਣਾ ਹੈ। ਦੇਖ ਲੈਣਾ ਐਨ ਸਿੱਧਾ ਆਵੇ ਕਲਗੀ ਵਾਲਾ ਲੜ ਪਿਛਲੀ ਸਾਈਡ ਤੋਂ, ਤੇ ਐਨ ਸੈਂਟਰ ਦੇ ਹਿਸਾਬ ਨਾਲ ਤੁਸੀਂ ਪਿੰਨ ਲਾਣੀ ਹੈ। ਥੋੜ੍ਹੀ ਜਿਹੀ ਨੀਚੇ ਨੂੰ ਟੇਢੀ ਲਾ ਲਿਓ ਤੇ ਥੋੜ੍ਹੀ ਜਿਹੀ ਖੱਬੇ ਪਾਸੇ ਨੂੰ ਟੇਢੀ ਲਾਇਓ। ਇਸ ਤਰੀਕੇ ਨਾਲ ਤੁਹਾਡਾ ਕਲਗੀ ਵਾਲਾ ਲੜ ਜਿਹੜਾ ਆਸਾਨੀ ਨਾਲ ਲੱਗ ਜਾਵੇਗਾ। ਤੇ ਉਸ ਤੋਂ ਬਾਅਦ ਤੁਸੀਂ ਜਿੰਨੀ ਕੁ ਲੋੜ ਆ ਉਨੀ ਕੁ ਕਲਗੀ ਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਧਾਗੇ ਵਾਲੇ ਹਿੱਸੇ ਨੂੰ ਦੇਖ ਲੈਣਾ ਕਿ ਉਹ ਅੰਦਰ ਹੀ ਹੈ ਤਾਂ ਵੈਲ ਐਂਡ ਗੁੱਡ ਆ, ਨਹੀਂ ਤਾਂ ਫਿਰ ਪਹਿਲਾਂ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਨਾ ਪੈਣਾ ਤੁਹਾਨੂੰ। ਉਸ ਤੋਂ ਬਾਅਦ ਤੁਸੀਂ ਕਲਗੀ ਵਾਲੇ ਲੜ ਨੂੰ ਇਸ ਤਰੀਕੇ ਨਾਲ ਵਿਛਾ ਲਿਓ। ਵਿਛਾ ਕੇ ਬਾਕੀ ਬਾਅਦ ਦੇ ਪੱਲੇ ਨੂੰ ਐਨ ਸੈਂਟਰ ਦੇ ਵਿੱਚ ਦੇ ਦੇਣਾ ਹੈ। ਪਹਿਲਾਂ ਤੁਸੀਂ ਸੈਂਟਰ ਦੇ ਵਿੱਚ ਪੱਲਾ ਦੇਣਾ ਆ। ਦੇਖੋ, ਬਾਕੀ ਜਿਹੜਾ ਕੱਪੜਾ ਬਚੂਗਾ ਉਹਨੂੰ ਤੁਸੀਂ ਖੱਬੇ ਪਾਸੇ ਲੈ ਕੇ ਜਾਣਾ ਹੈ। ਇਹਦੇ ਨਾਲ ਤੁਹਾਡਾ ਲੜ ਮੋਹਰਲੇ ਹਿੱਸੇ ਤੋਂ ਜਦੋਂ ਪਿੱਛੋਂ ਕੋਈ ਦੇਖੂਗਾ ਨਾ, ਐਨ ਸਿੱਧਾ ਲੱਗਿਆ ਦਿਖੂਗਾ, ਠੀਕ ਹੈ। ਉਹ ਦੇਖੋ ਸਿੱਧਾ ਲੱਗਦਾ ਪਿਆ ਨਾ। ਤੇ ਹੁਣ ਆਪਾਂ ਸਿਲਾਈ ਨਾਲ ਚੰਗੀ ਤਰ੍ਹਾਂ ਅੰਦਰ ਕਰਤਾ ਹੋਇਆ। ਤੇ ਹੁਣ ਪਿੱਛੇ ਤੱਕ ਕਲਗੀ ਵਾਲੇ ਲੜ ਨੂੰ ਸਾਫ਼ ਕਰਨਾ ਹੈ। ਕੰਨ ਨੂੰ ਸਿੱਧਾ ਕਰ ਲਾਂਗੇ ਜੇ ਤੁਹਾਨੂੰ ਲੱਗੇ ਟੇਢਾ ਹੈ। ਦੋਨਾਂ ਪਾਸੇ ਜੀ ਤੁਸੀਂ ਪੱਲੇ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖੋਲ੍ਹ ਲੈਣਾ ਹੈ। ਆ ਜਿਹੜੀ ਗੱਠ ਜੀ ਬਣਦੀ ਪਈ ਹੈ, ਇਹ ਲੁੱਪੀ ਦੇ ਨੀਚੇ ਆਵੇ, ਇਸ ਲਈ ਇਹਨੂੰ ਪਿੱਛੇ ਸੈਂਟਰ ਦੇ ਵਿੱਚ ਕਰ ਦੇਣਾ। ਸਿਲਾਈ ਫੇਰ ਕੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰ ਲਿਓ ਤੇ ਮੋਹਰਲੇ ਹਿੱਸੇ ਤੇ ਕੋਈ ਵੀ ਕਮੀ ਪੇਸ਼ੀ ਲੱਗਦੀ ਹੋ ਤਾਂ ਤੁਸੀਂ ਉਹਨੂੰ ਹੁਣੇ ਦੂਰ ਕਰ ਲੈਣਾ ਹੈ। ਤੇ ਮੇਰੇ ਵੀਡੀਓ ਹੁਣ ਮੋਹਰਲੇ ਹਿੱਸੇ ਤੇ ਦੇਖ ਲਓ ਕਿ ਜੇ ਕੋਈ ਲੜ ਨੀਚੇ ਆਉਂਦਾ ਹੋਇਆ ਨਜ਼ਰ ਆਵੇ ਤਾਂ ਸਿਲਾਈ ਨਾਲ ਚੱਕ ਦਿਓ ਉੱਪਰ। ਉੱਪਰਲੇ ਪਾਸੇ ਤੁਸੀਂ 2-3 ਪਿੰਨਾਂ ਲਗਾ ਸਕਦੇ ਹੋ, ਕਿਉਂਕਿ ਆਪਣਾ ਲੜ ਆਪਣੀ ਜਗ੍ਹਾ ਤੇ ਟਿਕਿਆ ਰਹੂਗਾ ਇਹਦੇ ਨਾਲ। ਸਾਰੀ ਦਿਹਾੜੀ ਵੈਸੇ ਤਾਂ ਕਿਤੇ ਨਹੀਂ ਜਾਊਗਾ। ਜਦੋਂ ਐਡਾ ਵੱਡਾ ਲੜ ਹੁੰਦਾ ਨਾ, ਉਹਨੂੰ ਚੰਗੀ ਤਰ੍ਹਾਂ ਅੰਦਰ ਕਰ ਦਿੰਦੇ ਆ। ਵੈਸੇ ਪਿੰਨਾਂ ਨਾ ਵੀ ਲਗਾਓ ਕੋਈ ਗੱਲ ਨਹੀਂ, ਮੇਰਾ ਲੜ ਨਹੀਂ ਕਦੀ ਹਿਲਦਾ। ਮੈਂ ਪਹਿਲਾਂ ਪਿੰਨਾਂ ਲਗਾਉਂਦਾ ਹੀ ਨਹੀਂ ਸੀ, ਤੁਹਾਨੂੰ ਦਿਖਾਉਣ ਲਈ ਪਿੰਨਾਂ ਲਗਾ ਰਿਹਾ ਮੈਂ ਹੁਣ ਕਿ ਤੁਸੀਂ ਪਿੰਨਾਂ ਲਗਾ ਸਕਦੇ ਹੋ। ਮੈਂ ਕਈ ਵਾਰ ਉੱਪਰ ਪਿੰਨਾਂ ਲਾਉਂਦਾ ਹੀ ਨਹੀਂ ਹੈਗਾ, ਮੈਂ ਇਕੱਲੀ ਇੱਕ ਪਿੰਨ ਨਾਲ ਹੀ ਸਾਰ ਲੈਂਦਾ ਸਾਰੀ ਪੱਗ ਦੇ ਵਿੱਚ। ਉਹ ਮੈਂ ਕਲਗੀ ਲੜ 'ਤੇ ਲਾਉਂਦਾ ਇਕੱਲੀ, ਅਤੇ ਉਹ ਹੁੰਦੀ ਥੋੜ੍ਹੀ ਜਿਹੀ ਸਿਕਿਉਰਿਟੀ। ਅਤੇ ਇਸ ਜਗ੍ਹਾ ਤੋਂ ਤੁਸੀਂ ਕਲਗੀ ਵਾਲੇ ਲੜ ਨੂੰ ਜੇ ਹੋਰ ਇੰਪਰੂਵ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਨਾਲ ਇੱਕ ਇੱਕ ਕਰਕੇ ਸਾਰੇ ਵੱਟ ਇੱਕ ਜਗ੍ਹਾ 'ਤੇ ਕਰ ਲਿਓ। ਇੱਕ ਜਗ੍ਹਾ 'ਤੇ ਕਰਨਾ ਹੈ, ਤੁਹਾਡੀ ਕਲਗੀ ਹੈ ਨਾ ਜਿਹੜੀ, ਇੱਥੋਂ ਵੀ ਸ਼ੇਪ ਬਣ ਜੂ ਪੂਰੀ। ਆਹ ਦੇਖੋ, ਚੰਗੀ ਤਰ੍ਹਾਂ ਲੜ ਨੂੰ ਬਾਹਰ ਨੂੰ ਕੱਢ ਲਿਆ ਸੀ, ਆਹ ਇੱਕ ਵੀ ਬਣ ਗਈ। ਇੱਥੇ ਤੁਸੀਂ ਆਪਣੀ ਪਿੰਨ ਲਾ ਦੇਣੀ ਹੈ। ਇਹਨਾਂ ਨਾਲ ਤੁਹਾਡੀ ਕਲਗੀ ਹੈ ਜਿਹੜੀ ਹੋਰ ਤਿੱਖੀ ਹੋ ਜਾਏਗੀ, ਨਾ ਤਾਂ ਜ਼ਿਆਦਾ ਮੋਟੀ ਹੋਏਗੀ ਨਾ ਜ਼ਿਆਦਾ ਪਤਲੀ ਹੋਏਗੀ, ਐਂ ਨਹੀਂ ਲੱਗੂਗਾ ਕਿ ਹਾਂ ਇੱਕੋ ਜਗ੍ਹਾ 'ਤੇ ਘੁੰਮੀ ਆ। ਕਈ ਜਣਿਆਂ ਦੀ ਮੋਟੀ ਹੋ ਜਾਂਦੀ ਨਾ ਕਲਗੀ, ਉਹ ਐਦਾਂ ਹੋ ਜਾਂਦੀ ਕਿ ਉਹਨਾਂ ਕੋਲ ਘੁੰਮਦੀ ਨਹੀਂ ਸਹੀ ਤਰ੍ਹਾਂ। ਅਤੇ ਇਸ ਜਗ੍ਹਾ 'ਤੇ ਸਿਲਾਈ ਫਿਰ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਉੱਪਰੋਂ ਜੀ ਲੁੱਪੀ ਵਾਲਾ ਪੱਲਾ ਖਿੱਚ ਲੈਣਾ, ਦੇਖ ਲੈਣਾ ਖੱਬੇ ਪਾਸੇ ਹੋਵੇ ਭਾਵੇਂ ਸੱਜੇ ਪਾਸੇ ਹੋਵੇ ਖੁੱਲ੍ਹਾ ਹਿੱਸਾ, ਦੋਨੋਂ ਪੱਲੇ ਬਰਾਬਰ ਕਰ ਲੈਣੇ ਉਸ ਸਾਈਡ 'ਤੇ। ਅਤੇ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾਉਣ ਤੋਂ ਬਾਅਦ 'ਚ ਲੁੱਪੀ ਪੱਲੇ ਨੂੰ ਖਿੱਚ ਲੈਣਾ ਹੈ। ਸੱਜੇ ਪਾਸੇ ਉਹ ਕੱਪੜਾ ਅੰਦਰ ਕਰ ਦੇਣਾ ਹੈ, ਭਾਵੇਂ ਖੱਬੇ ਪਾਸੇ ਕਰ ਲਓ, ਜਿੱਦਾਂ ਮਰਜ਼ੀ ਕਰ ਲਓ, ਇਹ ਤੁਹਾਡੀ ਮਰਜ਼ੀ ਹੈ, ਕੋਈ ਫਰਕ ਨਹੀਂ ਪੈਂਦਾ। ਮੈਂ ਕਈ ਵਾਰ ਤੁਹਾਨੂੰ ਖੱਬੇ ਪਾਸਿਓਂ ਕਰਕੇ ਦਿਖਾਉਂਦਾ, ਕਦੀ ਸੱਜੇ ਪਾਸਿਓਂ ਕਰਕੇ ਦਿਖਾਉਂਦਾ। ਬਸ ਇੱਕ ਚੀਜ਼ ਜ਼ਰੂਰ ਧਿਆਨ 'ਚ ਰੱਖਿਓ ਕਿ ਸਿਰ ਨੂੰ ਹਮੇਸ਼ਾ ਡਬਲ ਢੱਕਿਆ ਕਰੋ ਕੱਪੜੇ ਨਾਲ, ਉਹਨਾਂ ਤੁਹਾਡਾ ਕਾਲੇ ਰੰਗ ਦਾ ਪਟਕਾ ਹੋਵੇ ਨਾ ਕੋਈ ਵੀ ਡਾਰਕ ਰੰਗ ਦਾ, ਤਾਂ ਉਹ ਦਿਖਦਾ ਨਹੀਂ ਹੈਗਾ।
ਹੁਣ ਦੇਖੋ, ਕਈ ਵਾਰ ਆਪਣੇ ਪਹਿਲੇ ਪਹਿਲੇ ਲੜ ਨਾ ਖਰਾਬ ਹੋ ਜਾਂਦੇ ਹੁੰਦੇ, ਉਹਨਾਂ ਨੂੰ ਅਸੀਂ ਦੇਖੋ ਸਾਫ਼ ਕਰ ਰਹੇ ਹਾਂ ਦੂਜੇ ਸ਼ੀਸ਼ੇ 'ਚ ਦੇਖ ਕੇ। ਆਹ ਜਿੱਦਾਂ ਖਰਾਬ ਹੋ ਗਏ ਨਾ ਪਹਿਲੇ ਪਹਿਲੇ ਲੜ, ਜਦੋਂ ਆਪਾਂ ਸਿਰ ਨੂੰ ਢਕਿਆ, ਤੇ ਐਦਾਂ ਤੁਸੀਂ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਜੇ ਕੋਈ ਹੋਰ ਕੋਈ ਰਹਿੰਦੀ ਖੁੰਦੀ ਕਮੀ ਪੇਸ਼ੀ ਆ ਗਈ ਹੋਵੇ ਤਾਂ ਉਹਨੂੰ ਵੀ ਨਾਲ ਦੀ ਨਾਲ ਦੂਰ ਕਰ ਲਿਓ ਪਿੱਛੇ ਤੱਕ, ਕਿਉਂਕਿ ਇਹ ਚੀਜ਼ਾਂ ਤੁਸੀਂ ਪਿੱਛੋਂ ਲੁੱਪੀ ਵਾਲਾ ਪੱਲਾ ਲਾਉਣ ਤੋਂ ਪਹਿਲਾਂ ਪਹਿਲਾਂ ਕਰ ਲੈਣੀਆਂ ਨੇ, ਤਾਂ ਜੋ ਲੁੱਪੀ ਵਾਲਾ ਪੱਲਾ ਲਾਉਣ ਵੇਲੇ ਸਾਨੂੰ ਕੋਈ ਦਿੱਕਤ ਨਾ ਹੋਵੇ ਤੇ ਨਾ ਹੀ ਲੁੱਪੀ ਵਾਲਾ ਪੱਲਾ ਲਾਉਣ ਤੋਂ ਬਾਅਦ 'ਚ ਸਾਨੂੰ ਉੱਥੋਂ ਜੀ ਕੋਈ ਸਾਫ਼ ਕਰਨਾ ਪਵੇ। ਤੇ ਹੁਣ ਤੁਸੀਂ ਮੇਰੇ ਵੀਰੋ ਪਿੱਛੋਂ ਲੁੱਪੀ ਵਾਲਾ ਪੱਲਾ ਲਾਣਾ, ਇਹਦੇ ਲਈ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਲਿਓ ਦੋਨਾਂ ਸਾਈਡਾਂ ਤੋਂ, ਢਿੱਲਾ ਮੱਠਾ ਕੱਪੜਾ ਨਿਕਲ ਜੂਗਾ ਸਿਰ ਤੋਂ। ਪਹਿਲਾਂ ਇੱਕ ਪਾਸਿਓਂ ਅੰਦਰ ਨੂੰ ਫੋਲਡ ਕਰ ਲਿਓ, ਫਿਰ ਦੂਜੇ ਪਾਸਿਓਂ ਅੰਦਰ ਫੋਲਡ ਕਰ ਲਿਓ। ਇਹਦੇ ਵਿੱਚ ਵੀ ਇੱਦਾਂ ਹੀ ਆ, ਜਿਹੜਾ ਮਰਜ਼ੀ ਹਿੱਸਾ ਪਹਿਲਾਂ ਕਰ ਲਓ। ਤੇ ਕਲਗੀ ਵਾਲੇ ਲੜ ਨੂੰ ਨੀਚੇ ਹੀ ਫੜ ਲਿਓ, ਫਿਰ ਲੁੱਪੀ ਦੇ ਅੰਦਰ ਕਰਨ ਤੋਂ ਬਾਅਦ 'ਚੋਂ ਉੱਪਰਲਾ ਪੱਲਾ ਫੜ ਲਿਓ। ਤੇ ਇਸੇ ਤਰੀਕੇ ਨਾਲ ਤੁਸੀਂ ਖੱਬੇ ਪਾਸੇ ਜਿਹੜਾ ਆਖਰੀ ਲੜ ਲਾਇਆ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅੰਦਰ ਤੱਕ ਦੇ ਦਿਓ ਲੁੱਪੀ ਦੇ। ਇਹਨਾਂ ਤੁਹਾਡੀ ਦਸਤਾਰ ਲਗਭਗ ਕੰਪਲੀਟ ਆ। ਤੇ ਪਿੱਛੋਂ ਲੁੱਪੀ ਵਾਲਾ ਪੱਲਾ ਥੋੜ੍ਹਾ ਘੱਟ ਚੌੜਾ ਹੀ ਲਾਇਓ, ਨਹੀਂ ਤਾਂ ਪਿੱਛੋਂ ਦਸਤਾਰ ਦੀ ਲੁੱਕ ਆ ਜਿਹੜੀ ਥੋੜ੍ਹੀ ਜਿਹੀ ਘੱਟ ਜਾਂਦੀ ਆ। ਫਿਰ ਸੈਂਟਰ ਦੇ ਵਿੱਚ ਲੁੱਪੀ ਨੂੰ ਦੇ ਦੇਣਾ ਹੈ। ਸਿਲਾਈ ਨਾਲ ਚੰਗੀ ਤਰ੍ਹਾਂ ਅੰਦਰ ਨੂੰ ਕਰ ਦਿਓ ਕੱਪੜੇ ਨੂੰ, ਤੇ ਦੋਨਾਂ ਸਾਈਡਾਂ ਤੋਂ ਹੋ ਸਕੇ ਤਾਂ ਕੱਪੜੇ ਨੂੰ ਇਸ ਤਰੀਕੇ ਨਾਲ ਢਿੱਲਾ ਮੱਠਾ ਕੱਪੜਾ ਅੰਦਰ ਕਰ ਸਕਦੇ ਹੋ ਤੁਸੀਂ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਣੇ ਆ ਜੀ। ਪਹਿਲਾਂ ਤਾਂ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ, ਦਸਤਾਰ ਦਾ ਬੈਲੈਂਸ ਬਰਾਬਰ ਆ ਦੋਨਾਂ ਸਾਈਡਾਂ ਤੋਂ, ਤਿੰਨ ਤਿੰਨ ਦੀਆਂ ਜੋੜੀਆਂ ਸਾਰੀਆਂ ਬਰਾਬਰ ਨਿਕਲ ਰਹੀਆਂ ਨੇ ਤੇ ਪਿੱਛੇ ਤੱਕ ਖਤਮ ਹੋ ਰਹੀਆਂ ਨੇ, ਤੇ ਸਪੇਸ ਵੀ ਸਾਰਿਆਂ 'ਚ ਬਰਾਬਰ ਏ। ਤੇ ਉੱਪਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਪੰਜ ਪੰਜ ਲੜ ਪੂਰੇ ਪਰਫੈਕਟ ਨੇ ਆਪਣੇ, ਤੇ ਸੱਜੇ ਪਾਸੇ ਵੀ ਵਧੀਆ ਨੇ। ਬਾਕੀ ਜੇ ਤੁਸੀਂ ਵੀ ਘਰ ਬੈਠੇ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।